ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ welcome ਆ ਤੁਹਾਡਾ ਸਾਰਿਆਂ ਦਾ ਆਪਣੇ YouTube channel ਤੇ। ਤੇ ਅੱਜ ਆਪਾਂ ਜਿਵੇਂ ਤੁਸੀਂ ਬੈਕ ਸਾਈਡ ਤੇ ਦੇਖ ਰਹੇ ਹੋ, ਫਾਰਮ ਟਰੈਕ ਏਜੰਸੀ ਪਹੁੰਚੇ ਆ ਜੀ ਕਪੂਰਥਲੇ, ਠੀਕ ਆ ਜੀ। ਤੇ ਉਰੇ ਕਿੱਦਾਂ ਸਿਸਟਮ ਆ ਸਾਰਾ ਆਪਾਂ ਤੁਹਾਨੂੰ ਉਹ ਦਿਖਾਉਣਾ ਤੇ ਕਿੱਦਾਂ ਸਰਵਿਸਾਂ ਹੁੰਦੀਆਂ ਟਰੈਕਟਰ ਦੀਆਂ, ਪੂਰੀ ਡਿਟੇਲ ਤੁਹਾਨੂੰ ਆਪਾਂ ਦਵਾਂਗੇ, ਠੀਕ ਹੈ ਜੀ। ਇਸ ਟਾਈਮ ਆਪਾਂ ਏਜੰਸੀ ਤੇ ਪਹੁੰਚੇ ਆ ਜੀ, Asha Agency Kapurthala ਜੀ। ਤੇ ਨਵੇਂ ਟਰੈਕਟਰ ਆਏ ਹੋਏ ਨੇ, ਜਿਵੇਂ ਆਪਣੇ ਫਾਰਮ ਟਰੈਕ ਦਾ ਆਇਆ 45 4x4 ਤੇ ਨਵੀਂ ਸ਼ੋਅ ਦੇ ਵਿੱਚ ਆਇਆ CRDI 6055, ਤੇ ਉਹ ਵੀ ਤੁਹਾਨੂੰ ਸਾਰੀ ਡਿਟੇਲ ਦਵਾਂਗੇ। ਬਾਕੀ ਡਿਟੇਲ ਸਾਰੀ ਆਪਾਂ ਜੋ ਉਰੇ ਇੱਕ ਸਿਸਟਮ ਆ, ਤੁਸੀਂ ਬਾ ਕਮਾਲ ਸਿਸਟਮ ਆਪਾਂ ਕਹਿ ਸਕਦੇ ਇਹਦਾ, ਸ਼ੋਅਰੂਮ ਹੁੰਦੇ ਨੇ ਕਾਰਾਂ ਦੇ, ਉਹ ਚੀਜ਼ ਉਰੇ ਆ ਜੀ। ਇਦਾਂ ਦੇ ਸ਼ੋਅਰੂਮ ਬਹੁਤ ਜ਼ਿਆਦਾ ਘੱਟ ਨੇ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ। ਮਤਲਬ ਫਾਰਮ ਟਰੈਕ ਦੇ ਤੁਹਾਨੂੰ ਮਿਲ ਜਾਣਗੇ ਜ਼ਰੂਰ, ਅਦਰ ਕੰਪਨੀਜ਼ ਮੈਂ ਤਾਂ ਦੇਖੇ ਨੇ ਹੈਗੇ, ਬਾਕੀ ਕਿਹਨੇ ਦੇਖੇ ਹੋਣ ਕਮੈਂਟ ਕਰਕੇ ਦੱਸ ਸਕਦਾ ਵੀ ਜਿੱਦਾਂ ਤੁਹਾਨੂੰ ਸ਼ੋਅਰੂਮ ਆਪਾਂ ਨੇ ਹੁਣ ਆਹ ਦਿਖਾਉਣਾ ਹੈ ਵੀ ਇਦਾਂ ਦਾ ਕਿਸੇ ਹੋਰ ਕੰਪਨੀ ਦਾ ਜਾਂ ਇਦਾਂ ਦਾ ਸਿਸਟਮ ਜੋ ਹੋਰ ਕੰਪਨੀ ਦਾ ਕਿੱਦਾਂ ਹੋਵੇ। ਤੇ ਕੋਈ ਮਤਲਬ ਇਹ ਨਹੀਂ ਆਪਾਂ ਕਿਸੇ ਨੂੰ ਗਲਤ ਕਹਿ ਰਹੇ ਹਾਂ, ਵੈਸੇ ਇੱਕ ਨੌਲੇਜ ਆਪਾਂ ਗੱਲ ਕਰ ਰਹੇ ਹਾਂ ਵੀ ਇਹਨਾਂ ਦਾ ਸਿਸਟਮ ਬਹੁਤ ਵਧੀਆ ਹੈ। ਤੇ ਆਪਾਂ ਕਰਦੇ ਹਾਂ ਵੀਡੀਓ ਸਟਾਰਟ। ਤੇ ਜਿਹੜੇ ਭਰਾ ਨਵੇਂ ਨੇ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ, ਤੇ ਜਿਹੜੇ ਭਰਾਵਾਂ ਨੇ ਟਰੈਕਟਰ ਚਲਾਏ ਹੋਏ ਨੇ ਉਹ ਵੀ ਜਰੂਰ ਦੱਸਿਓ। ਤੇ ਇਸ ਟਾਈਮ ਦੋ ਟਰੈਕਟਰ ਆ ਖੜੇ ਨੇ ਜੀ, ਇਹ ਟਰੈਕਟਰ ਦੀ ਅੱਜ ਡਿਲੀਵਰੀ ਆ ਜੀ। ਤੇ ਦੋ ਟਰੈਕਟਰ ਆ ਪਹੁੰਚੇ ਨੇ ਫਾਰਮ ਟਰੈਕ 60 ਜੀ। ਤੇ ਅੰਦਰ ਤੁਹਾਨੂੰ ਦਿਖਾਉਣੇ ਆ, ਬਹੁਤ ਜ਼ਿਆਦਾ ਟਰੈਕਟਰ ਪਹੁੰਚੇ ਹੋਏ ਨੇ, ਬਹੁਤ ਤਕੜੀ ਇਹਨਾਂ ਦੀ ਡੀਲਰਸ਼ਿਪ ਆ ਜੀ। ਤੇ ਕਿਹੜਾ ਤੁਸੀਂ ਇਹਦੇ ਦਰਸ਼ਨ ਕਰੋ ਤੇ ਇਹਦੀ ਤੁਹਾਨੂੰ ਸਾਰੀ ਆਪਾਂ ਡਿਟੇਲ ਦਵਾਂਗੇ, ਠੀਕ ਹੈ ਜੀ। ਤੇ ਇਹਦੀ ਅੱਜ ਡਿਲੀਵਰੀ ਆ। ਤੇ ਜੋ ਫਾਈਬਰ ਹੁੱਡ ਤੁਸੀਂ ਲੱਗੀ ਦੇਖ ਰਹੇ ਹੋ, ਸਿਸਟਮ ਲੱਗਿਆ ਦੇਖ ਰਹੇ ਹੋ, ਇਹ ਕਸਟਮਰ ਨੇ ਖੁਦ ਲਵਾਇਆ ਜੀ ਆਪਦੀ ਪਸੰਦ ਦਾ। ਉਹ ਕਹਿੰਦਾ ਜਿੱਦਾਂ ਆਪਾਂ ਡਿਲੀਵਰੀ ਲੈਣੀ ਆ ਟਰੈਕਟਰ ਦੀ ਤਾਂ ਪੂਰਾ ਟਰੈਕਟਰ ਤੇ ਆਪਾਂ ਸਾਰਾ ਫਿੱਟ ਕਰਕੇ ਲੈਣਾ। ਇਹ ਕੰਪਨੀ ਵੱਲੋਂ ਨਹੀਂ ਹੈਗਾ, ਕਈ ਕਿਸੇ ਨੂੰ ਭੁਲੇਖਾ ਲੱਗੇ ਵੀ ਇਹ ਕੰਪਨੀ ਵੱਲੋਂ ਆ, ਇਹ ਕੰਪਨੀ ਵੱਲੋਂ ਨਹੀਂ, ਇਹ ਕਸਟਮਰ ਨੇ ਖੁਦ ਲਵਾਇਆ ਜੀ। ਬਾਕੀ ਜੋ ਟਰੈਕਟਰ ਨਾਲ ਆ ਉਹ ਤੁਹਾਨੂੰ ਕੱਲੀ ਕੱਲੀ ਚੀਜ਼ ਦੀ ਆਪਾਂ ਡਿਟੇਲ ਅੱਗੇ ਦੇ ਦੇਣੀ ਆ, ਠੀਕ ਹੈ ਜੀ। ਇਹਦੀ ਅੱਜ ਡਿਲੀਵਰੀ ਆ ਤੇ ਤੁਹਾਨੂੰ ਡਿਲੀਵਰੀ ਵੀ ਦਿਖਾਵਾਂਗੇ ਤੇ ਭਰਾ ਨੂੰ ਵੀ ਪੁੱਛਾਂਗੇ ਉਹਨਾਂ ਟਰੈਕਟਰ ਕਿੱਦਾਂ ਲੱਗਿਆ ਵੀ ਉਹਨਾਂ ਨਵਾਂ ਟਰੈਕਟਰ ਲਿਆ, ਕਿਉਂਕਿ ਅੱਜ ਦੇ ਟਾਈਮ 'ਚ ਹਰੇਕ ਬੰਦਾ ਬਹੁਤ ਕੁਝ ਸੋਚ ਕੇ ਟਰੈਕਟਰ ਲੈਂਦਾ, ਪੈਸਾ ਲਾਉਂਦਾ। ਤੇ ਸਾਰੀ ਉਹਨੂੰ ਪੁੱਛਾਂਗੇ ਪਹਿਲਾਂ ਤੁਸੀਂ ਕਿਹੜੇ ਟਰੈਕਟਰ ਚਲਾਏ ਨੇ ਫਾਰਮ ਟਰੈਕ ਦੇ। ਤੇ ਬਾਕੀ ਇਹ ਟਰੈਕਟਰ ਖੜੇ ਨੇ, ਇਹ ਇੱਦਾਂ ਜਿਹੜੇ ਕੱਟੇ ਹੁੰਦੇ ਨੇ ਟਰੈਕਟਰ ਉਹ ਆ ਜਾਂਦੇ ਨੇ, ਜਿਹੜੇ ਮਤਲਬ ਪੁਰਾਣੇ ਵਾਲਾ ਦੇ ਕੇ ਨਵੇਂ ਲੈ ਕੇ ਜਾਂਦਾ। ਹਾਂਜੀ, ਆਪਾਂ ਤੁਹਾਨੂੰ ਪਹਿਲਾਂ ਵਾਕ ਅਰਾਊਂਡ ਇੱਕ ਸਾਰੇ ਆਪਣੀ ਏਜੰਸੀ ਦੇ ਦਿੰਦੇ ਆ ਤੇ ਕਿੱਦਾਂ ਕਿੱਦਾਂ ਸਿਸਟਮ ਆ, ਫਿਰ ਬਾਕੀ ਤੁਹਾਨੂੰ ਸਾਰਾ ਆਪਾਂ ਡਿਟੇਲ ਦੇ ਵਿੱਚ ਕੱਲੀ ਕੱਲੀ ਸਮਝਾਵਾਂਗੇ ਵੀ ਟਰੈਕਟਰ ਉਰੇ ਆਉਂਦਾ ਕਿੱਦਾਂ, ਉਹਦਾ ਕੰਮ ਹੁੰਦਾ, ਠੀਕ ਹੈ ਜੀ, ਕਸਟਮਰ ਲਈ ਕੀ ਸੁਵਿਧਾ ਨੇ, ਸਾਰਾ ਕੁਝ। ਪਹਿਲਾਂ ਤਾਂ ਇੱਧਰ ਆ ਗਿਆ ਜੀ ਸ਼ੋਰੂਮ, ਉਰੇ ਜਿਹੜੇ ਟਰੈਕਟਰ ਮਾਡਲ ਨੇ ਉਹ ਆ ਕੇ ਲੱਗਦੇ ਨੇ, ਜਿੱਦਾਂ ਫਾਰਮ ਟਰੈਕ 60 ਖੜਾ, ਠੀਕ ਹੈ ਜੀ। ਤੇ ਕੋਈ ਵੀ ਡਿਲੀਵਰੀ ਕਰਨੀ ਆ ਤਾਂ ਟਰੈਕਟਰ ਜਿਹੜਾ ਨਿਊ ਆਉਂਦਾ ਉਰੇ ਆ ਕੇ ਰੁਕਦਾ, ਠੀਕ ਹੈ ਜੀ। ਤੇ ਬਾਕੀ ਟਰੈਕਟਰ ਕਾਫੀ ਨੇ, ਇਸ ਕਰਕੇ ਬਾਹਰ ਵੀ ਖੜੇ ਨੇ। ਇਸ ਟਾਈਮ ਉਰੇ ਅੰਦਰ ਫਾਰਮ ਟਰੈਕ 60 ਆਪਣਾ ਜਿਹੜਾ ਨਵਾਂ ਮਾਡਲ ਆ ਉਹ ਲੱਗਿਆ ਹੋਇਆ।
ਇਸ ਤੋਂ ਇੱਧਰ ਆ ਗਿਆ ਜੀ ਆਫਿਸ, ਠੀਕ ਆ। ਤੇ ਤੁਸੀਂ ਆਪ ਦੇਖ ਸਕਦੇ ਹੋ ਟਰੈਕਟਰ ਕਿੰਨੇ ਲੱਗੇ ਹੋਏ ਨੇ। ਇਹ ਸਾਰੇ ਕੋਈ ਸਰਵਿਸ ਹੋਣ ਆਇਆ, ਕੋਈ ਕੰਮ ਹੋਣ ਲਈ ਆਇਆ ਹੋਇਆ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਵਰਕਸ਼ਾਪ 'ਚ, Asha Agency Kapurthala. ਬਹੁਤ ਵਧੀਆ ਸਿਸਟਮ ਹੈ, A to Z ਕਰਿਆ ਪਿਆ ਇਹਨਾਂ ਨੇ। ਜਿੱਦਾਂ ਆਪਾਂ ਫੋਰਨ ਦੇ ਵਿੱਚ ਦੇਖਦੇ ਹਾਂ ਨਾ, ਟਰੈਕਟਰਾਂ ਦੀਆਂ ਏਜੰਸੀਆਂ ਦੇ ਵਿੱਚ ਹੁੰਦਾ ਏ, ਉਹ ਸਿਸਟਮ ਉਰੇ ਇਹਨਾਂ ਨੇ ਕਰਿਆ ਹੋਇਆ। ਤੇ ਜਾਂ ਆਪਣੇ ਇੰਡੀਆ ਦੇ ਵਿੱਚ ਕਾਰਾਂ ਦੇ ਜਿਹੜੇ ਕਾਰਾਂ ਦੇ ਸ਼ੋਅਰੂਮ ਆਉਂਦੇ ਨੇ, ਉਹਨਾਂ ਦੇ ਇਦਾਂ ਹੀ ਵੇ ਬਣੇ ਹੁੰਦੇ ਨੇ, ਅਲੱਗ-ਅਲੱਗ ਖੜਦੀਆਂ ਨੇ ਆ ਕੇ, ਠੀਕ ਆ ਜੀ। ਆ ਵਾਸ਼ਿੰਗ ਏਰੀਆ ਆ ਗਿਆ, ਇੱਧਰ ਸਾਰਾ ਮਕੈਨੀਕਲ ਏਰੀਆ ਆ ਗਿਆ, ਵੇ ਬਣੇ ਹੋਏ ਨੇ। ਇਹ ਉਰੇ ਮੰਨ ਲਾ ਟਰੈਕਟਰ ਜਿਹੜਾ ਰੈਡੀ ਹੋ ਗਿਆ, ਸਾਈਡ 'ਤੇ ਲਾਇਆ ਜਾਂਦਾ, ਤੇ ਉੱਧਰ ਡਿਲੀਵਰੀ ਏਰੀਆ ਹੈ, ਠੀਕ ਆ। ਤੇ ਕੋਈ ਵੀ ਤੁਹਾਨੂੰ ਪਾਰਟਸ ਚਾਹੀਦਾ, ਕਿਤੋਂ ਜਾਣ ਦੀ ਲੋੜ ਨਹੀਂ, ਠੀਕ ਹੈ ਜੀ। ਪੂਰਾ ਸਪੇਅਰ ਪਾਰਟ ਦਾ ਸਮਾਨ ਉਰੇ ਪ੍ਰੋਵਾਈਡ ਕਰਾਇਆ ਜਾਂਦਾ ਜੀ। ਤੇ ਇੱਧਰ ਕਸਟਮਰ ਲਾਉਂਜ ਆ ਗਿਆ, ਇਹਦੇ ਵਿੱਚ ਕਸਟਮਰ ਆਉਂਦਾ ਤੇ ਬਹਿੰਦਾ, ਯਾਰ ਨਾਲ ਸੋਫੇ ਲੱਗੇ ਹੋਏ ਜੀ, ਪੂਰੀ ਸੁਵਿਧਾ। ਤੇ ਇੱਕ ਆਪਾਂ ਤੁਹਾਨੂੰ ਇਹ ਜਿੱਦਾਂ ਹੁਣ ਟਰੈਕਟਰ ਪਾਵਰ ਸਟੀਅਰਿੰਗ ਹੋਣਾ ਹੈ, ਤੁਸੀਂ ਆਪ ਚੈੱਕ ਕਰ ਸਕਦੇ ਹੋ। ਜੈਨੂਅਨ ਪਾਰਟਸ ਜੋ ਕੰਪਨੀ ਵੱਲੋਂ ਆਉਂਦੇ ਨੇ ਉਹੀ ਲੱਗੇ ਜਾਂਦੇ ਨੇ, ਕੋਈ ਬਾਹਰੋਂ ਨਹੀਂ ਆਉਂਦਾ, ਕੋਈ ਕੁਛ ਨਹੀਂ ਆਉਂਦਾ। ਜੋ ਜੈਨੂਅਨ ਪਾਰਟਸ ਕੰਪਨੀ ਵੱਲੋਂ ਇਹਨਾਂ ਕੋਲ ਆਉਂਦੇ ਨੇ ਉਹੀ ਇਹ ਲਾ ਕੇ ਦਿੰਦੇ ਨੇ। ਤੇ ਹੁਣ ਆਪਾਂ ਤੁਹਾਨੂੰ ਗੇੜਾ ਦਵਾਤਾ ਸਾਰੇ ਜੀ, ਤੇ ਇਹਦੀ ਡਿਟੇਲ ਆਪਾਂ ਦਵਾਂਗੇ ਬਾਅਦ ਚ। ਤੇ ਪਹਿਲਾਂ ਉਹ 6055 ਦੀ ਆਪਾਂ ਡਿਲੀਵਰੀ ਕਰ ਦਈਏ, ਉਹ 6055 ਦੀ ਡਿਲੀਵਰੀ ਆ। ਤੇ ਉਹਦੀ 6055 ਦੀ ਇੱਕ ਅਲੱਗ ਵੀਡੀਓ, ਪੂਰੀ ਡਿਟੇਲ ਵੀਡੀਓ ਆਪਾਂ ਪਾ ਰਹੇ ਹਾਂ, ਉਹ ਵੀ ਤੁਸੀਂ ਜਾ ਕੇ ਜ਼ਰੂਰ ਦੇਖਿਓ। ਇਸ ਤੋਂ ਬਾਅਦ ਉਹ ਆਪਾਂ ਡਿਟੇਲ ਵੀਡੀਓ ਪਾਵਾਂਗੇ, ਜਿਹਦੇ ਵਿੱਚ ਆਪਾਂ ਆਪਣੇ ਓਲਡ ਸ਼ੇਪ ਦਾ ਜਿਹੜਾ CRD 6055 ਸੀ ਉਹ ਵੀ ਦਿਖਾਇਆ ਹੋਇਆ, ਉਹ ਅਲੱਗ ਵੀਡੀਓ ਆ, ਤੇ ਇਹ ਨਿਊ ਸ਼ੇਪ ਦਾ, ਠੀਕ ਆ ਜੀ। ਇਹਦੀ ਡਿਲੀਵਰੀ ਆ ਤੇ ਉਹਨਾਂ ਨੂੰ ਭਰਾਵਾਂ ਨੂੰ ਜਾਣਾ ਜ਼ਰੂਰੀ ਆ। ਆਪਾਂ ਪਹਿਲਾਂ ਇਹਦੀ ਡਿਲੀਵਰੀ ਕਰ ਦੇਣੀ ਆ, ਉਸ ਤੋਂ ਬਾਅਦ ਤੁਹਾਨੂੰ ਕੱਲੀ ਕੱਲੀ ਡਿਟੇਲ ਵੀ ਕਿੱਦਾਂ ਉਰੇ ਕੰਮ ਹੁੰਦਾ ਉਹ ਸਾਰਾ ਸਮਝਾਵਾਂਗੇ। ਇਹਦੀ ਇੱਕ ਅਲੱਗ ਵੀਡੀਓ, ਪੂਰੀ ਡਿਟੇਲ ਫੀਚਰ ਵਾਈਜ਼ ਸਾਰਾ ਫੁੱਲ ਰਿਵਿਊ ਆਪਾਂ ਇੱਕ ਅਲੱਗ ਵੀਡੀਓ ਪਾ ਰਹੇ ਹਾਂ, ਉਹ ਵੀ ਜਾ ਕੇ ਤੁਸੀਂ ਇਸ ਵੀਡੀਓ ਤੋਂ ਬਾਅਦ ਦੇਖਿਓ ਜ਼ਰੂਰ। ਹਾਂਜੀ, ਹੁਣ ਟਰੈਕਟਰ ਦੀ ਆਪਾਂ ਡਿਲੀਵਰੀ ਕਰਨ ਲੱਗੇ ਹਾਂ। ਇਹ ਭਰਾ ਹੋਣਾ ਟਰੈਕਟਰ ਲਿਆ 6055 ਜੀ, ਨਿਊ ਸ਼ੇਪ ਦੇ ਵਿੱਚ, ਤੇ ਅੱਜ ਇਹਨਾਂ ਦੀ ਡਿਲੀਵਰੀ ਸੀ, ਆਪਾਂ ਤੁਹਾਨੂੰ ਦਿਖਾਈ ਆ ਨਿਊ ਸ਼ੋ ਦੇ ਵਿੱਚ। ਇਹਨਾਂ ਨੇ ਮੰਨ ਲਾ ਇਹ ਪੁਰਾਣੇ ਕਸਟਮਰ ਨੇ, ਫੁੱਲ ਇਹਨਾਂ ਦਾ ਵਿਸ਼ਵਾਸ ਆ, ਇਹਨਾਂ ਨੇ ਨਿਊ ਸ਼ੇਪ ਦੇ ਵਿੱਚ ਪੂਰਾ ਟਰੈਕਟਰ ਪਰਖ ਕੇ ਲਿਆ ਤੇ ਬਹੁਤ ਟਰੈਕਟਰ ਵਿਕ ਰਿਹਾ, ਤੇ ਜਿਨ੍ਹਾਂ ਨੇ ਬੁੱਕ ਕਰਾਉਣਾ ਉਹ ਵੀ ਕਰਾ ਸਕਦਾ।
ਧੰਨਵਾਦ।
ਤੇ ਲਓ ਜੀ, ਆਪਾਂ ਡਿਲੀਵਰੀ ਟਰੈਕਟਰ ਦੀ ਕਰ ਚੁੱਕੇ ਹਾਂ। ਤੇ ਹੁਣ ਆਪਾਂ ਜਿਵੇਂ ਤੁਹਾਨੂੰ ਸਾਰਾ ਦਿਖਾਤਾ ਸੀ, ਇੱਕ ਰਾਊਂਡ ਲਾਤਾ ਸੀ ਆਪਾਂ ਏਜੰਸੀ ਦੇ ਵਿੱਚ, ਤੇ ਜਿੱਦਾਂ ਟਰੈਕਟਰ ਖੜੇ ਨੇ, ਠੀਕ ਆ, ਇਹਨਾਂ ਦਾ ਕੀ ਕੀ ਕੰਮ ਹੋਣਾ, ਕਿਹੜੇ ਟਰੈਕਟਰ ਸਰਵਿਸ ਲਈ ਆਏ ਹੋਏ ਨੇ, ਠੀਕ ਆ ਜੀ। ਤੇ ਆਪਾਂ ਉਰੇ ਫੋਰਮੈਨ ਨੇ, ਉਹਨਾਂ ਨੂੰ ਸਾਰਾ ਪੁੱਛਾਂਗੇ ਕਿੱਦਾਂ ਉਹ ਕੰਮ ਕਰਦੇ ਨੇ, ਜਿੱਦਾਂ ਮਤਲਬ ਟਰੈਕਟਰ ਆਉਂਦੇ ਨੇ ਉਹਨਾਂ ਦਾ ਕੀ ਸ਼ਡਿਊਲ ਆ, ਸਾਰੀ ਤੁਹਾਨੂੰ ਕੱਲੀ ਕੱਲੀ ਗੱਲ ਸਮਝਾਉਣੇ ਆ। ਤੇ ਤੁਸੀਂ ਦੇਖਿਓ ਵੀ ਕਿਆ ਬਾਕਮਾਲ ਉਰੇ ਸਿਸਟਮ ਲੱਗਿਆ ਹੋਇਆ ਇਹਨਾਂ ਦਾ, ਜਿੱਦਾਂ ਆਪਾਂ ਕਹਿ ਸਕਦੇ ਹਾਂ ਕਾਰਾਂ ਦੇ ਸਿਸਟਮ ਹੁੰਦੇ ਨੇ, ਬੜੀਆਂ ਕੰਪਨੀਆਂ ਦੇ ਸਿਸਟਮ ਹੁੰਦੇ ਨੇ, ਉਹ ਚੀਜ਼ ਇਹਨਾਂ ਨੇ ਟਰੈਕਟਰਾਂ ਦੀ ਮਤਲਬ ਏਜੰਸੀ 'ਚ ਬਣਾਇਆ ਹੋਇਆ ਵੀ ਹਰੇਕ ਚੀਜ਼ ਕਸਟਮਰ ਨੂੰ ਸਹੂਲਤ ਪੂਰੀ ਆ ਜੀ। ਜਿਹੜੇ ਮਕੈਨਿਕ ਨੇ ਉਹਨਾਂ ਨੂੰ ਟੂਲ ਕਿੱਟਾਂ, ਸਾਰਾ ਕੁਝ A to Z proper ਜੋ ਮਤਲਬ ਚਾਹੀਦਾ ਉਹਨਾਂ ਨੂੰ ਸਾਰੀ ਇੱਕ ਇੱਕ ਚੀਜ਼ ਅਵੇਲੇਬਲ ਇਹਨਾਂ ਨੇ ਕਰਕੇ ਦਿੱਤੀ ਵੀ ਆ ਜੀ। ਜੇ ਆਪਣੇ ਕੋਲ ਸਾਰਾ ਕੁਝ ਅਵੇਲੇਬਲ ਆ ਤਾਂ ਹੀ ਆਪਣੇ ਟਰੈਕਟਰ ਦਾ ਜਿਹੜਾ ਕੰਮ ਆ ਉਹ ਵਧੀਆ ਨਿਕਲ ਕੇ ਆਉਣਾ ਤੇ ਟਰੈਕਟਰ ਦੀ ਪਰਫਾਰਮੈਂਸ ਵਧੀਆ ਰਹੂਗੀ ਤੇ ਕਸਟਮਰ ਖੁਸ਼ ਹੋਊਗਾ। ਤੇ ਹੁਣ ਆਪਾਂ ਉਹਨਾਂ ਨੂੰ ਮਿਲਦੇ ਹਾਂ ਤੇ ਸਾਰੀ ਡਿਟੇਲ ਉਹਨਾਂ ਤੋਂ ਲੈਂਦੇ ਹਾਂ ਜੀ। ਆਪਾਂ ਫੋਰਮੈਨ ਸਾਹਿਬ ਹੋ ਗਏ, ਜਿੱਦਾਂ ਸਪੇਅਰ ਪਾਰਟ ਇਹ ਰੱਖਦੇ ਨੇ, ਉਹਨਾਂ ਕੋਲ ਸਾਰੀ ਆਪਾਂ ਡਿਟੇਲ ਲੈਂਦੇ ਹਾਂ, ਕਿਉਂਕਿ ਉਹਨਾਂ ਨੂੰ ਕੱਲੀ ਕੱਲੀ ਗੱਲ ਪਤਾ ਕਿੱਦਾਂ ਸਾਰਾ ਕੰਮ ਕਰਦੇ ਨੇ, ਕੀ ਇਹਨਾਂ ਦਾ ਪ੍ਰੋਸੈਸ ਆ। ਠੀਕ ਆ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਆਪਣਾ ਨਾਮ ਜੀ?
ਤੇ ਭਾਜੀ ਮੇਰਾ ਨਾਮ ਪ੍ਰਮੋਦ ਕੁਮਾਰ ਆ ਜੀ, ਮੈਂ ਸਪੇਅਰ ਪਾਰਟ ਦੇਖਦਾ ਜੀ ਇੱਥੇ, ਤੇ ਆਪਣੇ ਫੋਰਮੈਨ ਸਾਹਿਬ ਆ ਜੀ ਤਰਲੋਕ ਸਿੰਘ ਜੀ।
ਜੀ ਜੀ ਜੀ।
ਤੇ ਆਪਣੇ
ਤੇ ਸਰ ਜਿੱਦਾਂ ਮੰਨ ਲਓ ਉਰੇ ਟਰੈਕਟਰ ਆਉਂਦੇ ਨੇ, ਸਰਵਿਸ ਲਈ ਵੀ ਆਉਂਦੇ ਨੇ, ਤੇ ਕੰਮ ਜਿਹੜਾ ਮਤਲਬ ਕੋਈ ਇੰਜਣ ਦਾ, ਗੇਅਰ ਦਾ, ਹਰੇਕ ਚੀਜ਼ ਨੂੰ ਟਰੈਕਟਰ ਆਉਂਦਾ ਜੀ, ਨਵਾਂ ਪੁਰਾਣਾ।
ਹਾਂਜੀ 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 ਹਾਂਜੀ।
ਤੇ ਆਪਾਂ ਉਰੇ ਕਿੱਦਾਂ ਸਾਰਾ ਪ੍ਰੋਸੈਸ ਆ, ਕਿੱਦਾਂ ਕਿੱਦਾਂ ਮਤਲਬ ਆਪਾਂ ਕਸਟਮਰ ਨੂੰ ਮਤਲਬ ਕੰਮ ਕਰਦੇ ਹਾਂ ਟਰੈਕਟਰ ਦਾ, ਉਹ ਸਾਨੂੰ ਜ਼ਰੂਰ ਦੱਸੋ ਵੀ ਕਿੱਦਾਂ ਕਿੱਦਾਂ ਤੁਹਾਡਾ ਪ੍ਰੋਸੈਸ ਆ ਸਾਰਾ ਉਰੇ ਚੱਲਦਾ ਜੀ।
ਆਪਣੇ ਭਾਜੀ ਜਿੱਦਾਂ ਵੀ ਟਰੈਕਟਰ ਆਉਂਦਾ ਵਾ, ਸਭ ਤੋਂ ਪਹਿਲਾਂ ਆਪਾਂ ਜਿੱਦਾਂ ਆਹ ਟਰੈਕਟਰ ਖੜੇ ਕੰਮ ਕਰਾਉਣ ਲਈ ਆਏ ਹੋਏ ਆ, ਰੋਡ ਟੈਸਟ ਲਈਦਾ ਵਾ ਇਹਨਾਂ ਦਾ ਸਭ ਤੋਂ ਪਹਿਲਾਂ, ਫਿਰ ਇਹਨਾਂ ਦਾ ਜੌਬ ਕਾਰਡ ਬਣਾਈਦਾ ਵਾ, ਫਿਰ ਇਹਨਾਂ ਤੇ ਕੰਮ ਮੈਂਸ਼ਨ ਕਰੀਦਾ ਕਿਹੜਾ ਕਿਹੜਾ ਕਸਟਮਰ ਨੇ ਕੰਮ ਕਰਾਉਣਾ ਵਾ।
ਜੀ। ਠੀਕ ਹੈ ਜੀ। ਜੀ। ਜੀ।
ਤੇ ਫਿਰ ਉਸ ਤੋਂ ਬਾਅਦ ਆਪਾਂ ਜਿੱਦਾਂ ਆਹ ਟਰੈਕਟਰ ਲੱਗੇ ਹੋਏ ਆ ਸਾਰੇ, ਉਸ ਤੋਂ ਬਾਅਦ ਜਦੋਂ ਇਹਨਾਂ ਦੀ ਵਾਰੀ ਆ ਜਾਂਦੀ ਆ ਜੀ, ਤੇ ਇਹਨਾਂ ਨੂੰ ਅੱਗੇ ਲੈ ਕੇ, ਹਾਂਜੀ,
ਜੀ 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 ਜੀ। ਮਤਲਬ ਸਾਰੇ ਟਰੈਕਟਰਾਂ ਦੇ ਨੰਬਰ ਲੱਗਦਾ ਜੀ।
ਹਾਂਜੀ, ਟੈਗ ਲੱਗਣਾ ਵੀ ਬਕਾਇਦਾ ਨੰਬਰ ਲੱਗਣਾ ਟਰੈਕਟਰ ਦਾ,
ਨੰਬਰ ਲੱਗਦੇ।
ਜੀ ਜੀ।
ਕਿੰਨੀ ਤਰੀਕ ਨੂੰ ਕਿਹੜਾ ਟਰੈਕਟਰ ਆਇਆ ਵਾ, ਨੰਬਰ ਵੀ ਕੰਮ ਹੋਣਾ ਜੀ।
ਇਹ ਨਹੀਂ ਵੀ ਕੋਈ ਧੱਕਾ, ਕੋਈ ਪਹਿਲਾਂ ਕਰਾ ਕੇ ਲੈ ਗਿਆ, ਕੋਈ ਬਾਅਦ ਚ ਕਰਾ ਕੇ ਲੈ ਗਿਆ।
ਇਹ ਸਰ ਜਿਹੜੀ ਸਰਵਿਸ ਆ ਉਹ ਤਾਂ ਪ੍ਰੋਪਰ ਹੀ ਦੇਣੀ ਆ ਨਾ, ਜਿਹੜਾ ਰਿਪੇਅਰ ਦਾ ਕੰਮ ਉਹਨੂੰ ਮਤਲਬ ਟਾਈਮ ਵੀ ਦੇ ਸਕਦੇ 1 ਜਾਂ 2 ਦਿਨ ਦਾ, ਫਿਰ ਨੰਬਰ ਵਾਈਜ਼ ਕੰਮ ਹੋਣਾ ਰਿਪੇਅਰ ਵਾਲਾ ਜੀ।
ਜੀ ਜੀ ਜੀ। ਇਹ ਨਹੀਂ ਵੀ ਕੋਈ ਸਿਫਾਰਸ਼ੀ ਆ ਗਿਆ ਸਾਡਾ ਪਹਿਲਾਂ ਕਰ ਦਿਓ, ਇਹ
ਇਹ ਨਹੀਂ ਜੀ, ਨਹੀਂ, ਇਦਾਂ
ਨਹੀਂ, ਇਹਦੇ
ਕੋਈ ਨਹੀਂ,
ਨਹੀਂ ਹੋਊਗਾ।
'ਚ ਇੱਦਾਂ ਦਾ ਨਹੀਂ ਜੀ।
ਨਹੀਂ
ਨੰਬਰ ਵਾਰ ਜੀ,
ਹਾਂਜੀ,
ਨਹੀਂ ਨਹੀਂ ਨਹੀਂ,
ਕਸਟਮਰ ਸਾਰੇ ਤੁਹਾਡੇ ਲਈ ਸੇਮ ਨੇ।
ਨੰਬਰ ਸਿਰ ਸਾਰਾ ਕੰਮ ਹੁੰਦਾ ਜੀ। ਹਾਂਜੀ ਹਾਂਜੀ।
ਸਰਵਿਸ ਦੀ ਪਹਿਲ, ਜਿੱਦਾਂ ਮੰਨ ਲਓ ਇੰਜਨ ਦੀ ਆਇਲ ਵਗੈਰਾ ਚੇਂਜ ਕਰਨਾ ਟਰੈਕਟਰ ਦਾ, ਉਹ number wise step by step ਹੋਈ ਜਾਣਾ ਵਾ।
ਜੀ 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 ਜੀ।
ਜਿਹੜਾ ਰਿਪੇਅਰ ਦਾ ਕੰਮ ਆ ਉਹਨੂੰ ਆਪਾਂ
ਜਿਹਨਾਂ ਦਾ ਕੋਈ ਮੇਜਰ ਕੰਮ ਆ,
ਜੀ।
ਟਾਈਮ ਰਿਪੇਅਰ ਦੇ ਕੰਮ ਨੂੰ ਦੇ ਸਕਦੇ ਆ।
ਹਾਂ, ਉਹਦੇ ਲਈ ਉਹਨਾਂ ਨੂੰ ਟਾਈਮ ਦੱਸ ਦਿੰਦੇ ਵੀ ਇੰਨਾ ਟਾਈਮ ਲੱਗੂਗਾ ਜੀ।
ਹਾਂਜੀ, ਇੰਨਾ ਟਾਈਮ ਲੱਗੂਗਾ ਜੀ।
ਜੀ ਜੀ ਜੀ।
ਅੱਗੇ ਜਾਈਦਾ ਵਾ ਅਸੀਂ।
ਜੀ
ਹਾਂਜੀ, ਇੱਦਾਂ ਸਾਰਿਆਂ ਦੇ ਨੰਬਰ ਲੱਗਦੇ ਆ ਜੀ, ਜਿੱਦਾਂ ਜਿੱਦਾਂ ਟਰੈਕਟਰ
ਵਾਸ਼ਿੰਗ
ਜੀ
ਜਿਹਨਾਂ ਦੀ ਵਾਰੀ ਆ ਜਾਂਦੀ। ਪਹਿਲਾਂ ਟਰੈਕਟਰ ਦੀ ਵਾਸ਼ਿੰਗ ਹੁੰਦੀ ਆ ਜੀ,
ਜੀ
ਇਹ
ਉਸ ਤੋਂ ਬਾਅਦ ਆ ਜਿੱਦਾਂ ਜੀ ਟਰੈਕਟਰ ਖੋਲ੍ਹਦੇ ਆ ਜੀ।
ਜੀ।
ਹਾਂਜੀ
ਇੱਥੋਂ ਟਰੈਕਟਰ ਚੱਲ ਕੇ ਪਹਿਲਾਂ ਵਾਸ਼ਿੰਗ ਤੇ ਜਾਣਾ ਜੀ, ਉੱਥੋਂ ਟਰੈਕਟਰ ਵਾਸ਼ ਹੋ ਕੇ ਫਿਰ ਇੱਥੇ ਨੰਬਰ ਵਾਈਜ਼ ਲੱਗਣਾ ਵਾ।
ਓਕੇ। ਅੱਛਾ, ਇਹ ਬੇ ਬਣੇ ਹੋਏ ਨੇ, ਇਹਨਾਂ ਵਿੱਚ ਲੱਗਣਾ ਜੀ।
ਹਾਂਜੀ, ਵੇ ਬਣੇ ਆ ਜੀ, ਵੇ ਬਣੇ ਆ, ਵੇ ਤੇ ਟਰੈਕਟਰ ਖੜਾ ਹੋ ਜਾਣਾ।
ਹਾਂਜੀ, ਇਹ ਬਣੇ ਹੋਏ
ਜੀ
ਉਹ ਤੋਂ ਬਾਅਦ ਜੋਬ ਕਾਰਡ ਇਹਨਾਂ ਨੇ ਲੈ ਕੇ ਆਉਣਾ ਸਾਡੇ ਕੋਲ, ਉਹਨਾਂ ਸਾਰੇ ਕੰਮ ਬਾਰੇ ਸਾਨੂੰ ਸਮਝਾਉਣਾ ਵੀ ਇਹਦਾ ਆਹ ਕੰਮ ਆ, ਪਰਚੀ ਉਹਦੀ ਟੰਗ ਦੇਣੀ ਟਰੈਕਟਰ ਦੇ ਨਾਲ ਜੀ।
ਜੀ ਜੀ
ਉਹਦਾ ਜੋ ਜੋ ਕੰਮ ਹੋਣਾ ਸਾਰਾ ਮਕੈਨਿਕ ਪ੍ਰੋਪਰ ਜਿਹੜਾ ਲਾਉਣਾ ਉਹਨੂੰ ਸਮਝਾ ਦੇਣਾ ਵੀ ਇਹਦਾ ਆਹ ਕੰਮ ਆ, ਕਿੰਨਾ ਟਾਈਮ ਲੱਗਣਾ, ਉਹ ਉੱਥੇ ਮੌਕੇ 'ਤੇ ਪਤਾ ਲੱਗ ਜਾਂਦਾ ਵਾ।
ਜੀ ਜੀ।
ਉਹਨੂੰ ਜਿਹੜੀ ਜਿਹੜੀ ਚੀਜ਼ ਖੋਲ੍ਹ ਕੇ ਚੈੱਕ ਕਰਕੇ ਜਿਹੜੀ ਚੀਜ਼ ਖਰਾਬ ਆ ਵਿੱਚੋਂ, ਉਹ ਫਿਰ ਸਪੇਅਰ ਵਾਲਾ ਇਹਨਾਂ ਤੋਂ ਇਸ਼ੂ ਕਰਾਉਣਾ ਪ੍ਰੋਪਰ।
ਜੀ ਜੀ
ਨਾਲ ਹੀ ਸਾਡੇ ਸਟੋਰ ਹੈ ਸਪੇਅਰ ਪਾਰਟ ਦਾ, ਇੱਥੋਂ ਤੇਲ, ਫਿਲਟਰ, ਜੋ ਕੋਈ ਬੈਰਿੰਗ, ਸੀਲ, ਜੋ ਵੀ ਗਰੀਸ ਪਾਣੀ ਲੈਣਾ ਅੰਦਰੋਂ ਸਾਨੂੰ
ਜੀ।
ਸਾਰਾ ਸਪੇਅਰ ਪਾਰਟ ਆਪਣੇ ਇੱਥੋਂ ਮਿਲ ਜਾਂਦਾ ਜੀ।
ਅਵੇਲੇਬਲ ਹੋ ਜਾਂਦਾ। ਟੋਟਲ ਜੈਨੂਅਨ
ਜੀ।
ਇਹ ਸਪੇਅਰ ਪਾਰਟ ਰੂਮ ਆ ਜੀ ਆਪਣਾ,
ਜੈਨੂਅਨ ਸਪੇਅਰ part ਜੀ ਸਾਡੇ ਕੋਲ।
ਜਿਵੇਂ ਇਹ ਆਈ
ਇੱਥੇ ਕਸਟਮਰ ਨੂੰ ਬਾਹਰ ਜਾਣ ਦੀ ਲੋੜ ਨਹੀਂ ਪੈਂਦੀ ਜੀ, ਸਾਰਾ ਸਮਾਨ ਉਹਨੂੰ ਓਰੀਜਨਲ ਮਿਲ ਜਾਂਦਾ ਮੌਕੇ 'ਤੇ ਸਾਰਾ, ਕੋਈ ਇੱਧਰ ਉੱਧਰ ਭੱਜਣ ਦੀ ਲੋੜ ਨਹੀਂ।
ਜੀ, ਇਹ ਆਪਾਂ ਬਹੁਤ ਵੱਡੀ ਸਹੂਲਤ ਕਹਿ ਸਕਦੇ ਹਾਂ। ਨਹੀਂ ਕੀ ਹੁੰਦਾ ਜੀ, ਕਈ ਮਤਲਬ ਆਪਾਂ ਏਜੰਸੀ ਦੇਖਦੇ ਹਾਂ ਵੀ ਸਾਡੇ ਕੋਲ ਸਮਾਨ ਨਹੀਂ ਹੈਗਾ, ਕੱਲ੍ਹ ਨੂੰ ਆ ਜਿਓ ਜਾਂ ਜੀ 2 ਦਿਨ ਟਰੈਕਟਰ ਖੜਾ ਦਿਓ, ਅਸੀਂ ਸਮਾਨ ਮੰਗਾ ਲਈਏ, ਹਨਾ ਜੀ, ਉਹ ਚੀਜ਼ਾਂ ਦੀ ਪ੍ਰੋਬਲਮ ਬਹੁਤ ਆਉਂਦੀ ਆ।
ਹਾਂਜੀ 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 ਹਾਂਜੀ
ਪਰ ਇਹ ਤੁਹਾਡੇ ਕੋਲ ਜਿੰਨਾ ਆਮ ਦੁਕਾਨ ਤੇ ਸਮਾਨ ਆ ਜੀ, ਓਨਾ ਤੁਸੀਂ ਉਰੇ ਪਾਰਟ ਸਾਰੇ ਰੱਖੇ ਹੋਏ ਨੇ ਟਰੈਕਟਰਾਂ ਦੇ ਜੀ।
ਹਾਂਜੀ ਹਾਂਜੀ, ਇਹ ਸਾਡੇ ਕੋਲ ਏਜੰਸੀ ਆ ਭਾਜੀ, ਸਾਰਾ ਸਮਾਨ ਅਸੀਂ ਕੰਪਨੀ ਤੋਂ ਫਰੀਦਾਬਾਦ ਤੋਂ ਮੰਗਾਈਦਾ ਵਾ ਕੰਪਨੀ ਤੋਂ।
ਠੀਕ ਹੈ ਜੀ, ਮਤਲਬ ਉੱਥੋਂ ਜੈਨੂਅਨ ਪਾਰਟ ਸਾਰੇ ਲੈ ਕੇ,
ਹਾਂਜੀ, ਜੈਨੂਅਨ ਸਮਾਨ ਸਾਰਾ ਆ ਜਾਂਦਾ ਵਾ ਸਾਨੂੰ।
ਜੈਨੂਅਨ ਪਾਰਟ ਕੰਪਨੀ ਤੋਂ ਹੋਣੇ ਸਾਰੇ ਜੀ।
ਚਾਹੇ ਕਸਟਮਰ ਉਰੇ ਹੈਗਾ ਚਾਹੇ ਨਹੀਂ ਹੈਗਾ, ਤਾਂ ਜੋ ਵੀ ਪਾਰਟ ਲੱਗਣਾ ਜੈਨੂਅਨ ਹੀ ਲੱਗਣਾ ਜੀ।
ਹਾਂਜੀ, ਆਹ ਦੇਖੋ ਜੀ, ਸਾਰੇ ਕਸਟਮਰ ਆ ਟਰੈਕਟਰ ਛੱਡ ਕੇ ਗਏ ਹੋਏ ਆ ਪ੍ਰੋਪਰ, ਉਹਨਾਂ ਨੂੰ ਟਾਈਮ ਦਿੱਤਾ ਹੋਇਆ ਵਾ ਪ੍ਰੋਪਰ, ਤੇ ਜਦੋਂ ਉਹਨਾਂ ਦਾ ਕੰਮ ਹੋ ਜਾਂਦਾ ਵਾ ਉਹਨਾਂ ਨੂੰ ਕਾਲ ਕਰੀਦੀ ਆ, ਉਹ ਆ ਕੇ ਆਪਣਾ ਟਰੈਕਟਰ ਲੈ ਜਾਂਦੇ ਆ।
ਜੀ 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 ਜੀ।
ਹਾਂਜੀ,
ਇਹ ਸਾਰੇ ਟਰੈਕਟਰ ਜਿਹੜੇ ਦੇਖ ਰਹੇ ਸਾਰੇ ਰਿਪੇਅਰ ਵਾਲੇ ਟਰੈਕਟਰ ਜੀ।
ਇਹ ਸਾਰੇ ਜਿੰਨੇ ਖੜੇ ਨੇ ਜੀ।
ਹਾਂਜੀ, ਪੰਜ ਟਰੈਕਟਰ ਪਿੱਛੇ ਖੜੇ ਆ ਜੀ।
ਜੀ,
ਆਹ ਸਾਰੇ ਲਾਈਨ ਦੇ ਵਿੱਚ ਹੁਣ ਇਹਨਾਂ ਦਾ ਨੰਬਰ ਆਇਆ ਵਾ, ਜੋਬ ਕਾਰਡ ਬਣੇ ਹੋਏ ਜੀ ਇਹਨਾਂ ਦੇ।
ਇਹਨਾਂ ਦੇ ਜੌਬ ਕਾਰਡ ਬਣੇ ਹੋਏ ਨੇ ਵੀ ਇਹਨਾਂ ਦਾ ਕੀ ਕੰਮ ਹੋਣਾ ਤੇ ਉਹ ਨੰਬਰਵਾਰ ਕੰਮ ਹੋਈ ਜਾਣਾ
ਹਾਂਜੀ, ਇਹਨਾਂ ਦਾ ਕੰਮ ਹੋਣਾ ਦੇਖੋ। ਹਾਂਜੀ, ਇਹ ਹੁਣ ਫਰੰਟ ਐਕਸਲ ਰਿਪੇਅਰ ਕਰਨਾ ਸੀ, ਮੁੰਡੇ ਲੱਗੇ ਮਕੈਨਿਕ।
ਜੀ।
ਇਹ ਹੁਣ ਲਗਭਗ 1-1.5 ਘੰਟੇ ਦੇ ਵਿੱਚ ਫਿਟਿੰਗ ਹੋ ਜਾਣੀ ਇਹਦੀ।
ਓਕੇ,
ਇਹ ਟਰੈਕਟਰ ਆਪਾਂ ਇਸ਼ੂ ਕਰ ਦੇਣਾ, ਤੋਰ ਦੇਣਾ ਜੀ।
ਇਹਦੀ ਫਰੰਟ ਐਕਸਲ ਦੀ ਦਿੱਕਤ ਸੀ
ਫਰੰਟ ਐਕਸਲ ਥੋੜੀ ਦਿੱਕਤ ਸੀ ਸਪਿੰਡਾਂ ਦੀ ਜੀ, ਕਲੇ ਸੀਗੀ ਵਿੱਚ,
ਜੀ। ਜੀ,
ਇਹਦੇ ਬੁਸ਼ ਲੱਗਣ ਵਾਲੇ ਸੀਗੇ।
ਬੁਸ਼ ਵਗੈਰਾ ਲਗਾ ਕੇ ਇਹਨੂੰ ਫਿਟਿੰਗ ਕਰ ਦੇਣੀ ਜੀ।
ਓਕੇ ਜੀ,
ਹਾਂਜੀ, ਇਸੇ ਤਰ੍ਹਾਂ ਪਿੱਛੇ ਵੀ ਸਾਰੇ ਰਿਪੇਅਰ ਵਾਲੇ ਆ ਜੀ।
ਓਕੇ
ਬੈਕ ਸਾਈਡ ਤੇ ਆਪਣੇ ਵਾਸ਼ਿੰਗ ਪੁਆਇੰਟ ਹੈ ਜੀ। ਜਿਸ ਤਰ੍ਹਾਂ ਜ਼ਿਆਦਾ ਕੰਮ ਵਾਲੇ ਟਰੈਕਟਰ ਜੀ, ਜਿਹਦਾ ਇੰਜਣ ਓਵਰਆਲ, ਮੂਹਰੇ ਪਾਵਰ ਸਟੀਅਰਿੰਗ ਕਰਨਾ।
ਜੀ। ਆਹ ਟਰੈਕਟਰ ਖੜਾ ਜਿਹੜਾ ਜੀ।
ਹਾਂਜੀ, ਇਹ ਵੀ ਪਾਵਰ ਸਟੀਅਰਿੰਗ ਕਰਨਾ ਜੀ, ਇਹ ਵੀ ਪਾਵਰ ਸਟੀਅਰਿੰਗ ਕਰਨਾ।
ਜੀ, ਠੀਕ ਹੈ ਜੀ।
ਇਹਨਾਂ ਦਾ ਜਿਸ ਤਰ੍ਹਾਂ ਇੰਜਣ ਦਾ ਕੰਮ ਹੋ ਗਿਆ, ਗੇਅਰ ਬਾਕਸ ਦਾ, ਲਿਫਟ ਦਾ ਕੰਮ, ਇਹਦੇ ਵਾਸਤੇ 10 ਤੋਂ 15 ਦਿਨ ਲੱਗ ਜਾਂਦੇ ਜੀ ਇਹਨੂੰ ਕਰਨ ਵਾਸਤੇ।
ਜੀ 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 ਜੀ।
ਇਹ ਜਿਹੜੇ ਜ਼ਿਆਦਾ ਕੰਮ ਵਾਲੇ ਬੈਕ ਸਾਈਡ ਤੇ ਲਾਏ ਆ, ਜਿਹੜੇ ਛੋਟੇ ਕੰਮ ਵਾਲੇ ਉਹ ਬਾਹਰ ਲਾ ਕੇ ਜੌਬ ਕਾਰਡ ਬਣਾ ਕੇ ਉਹਨਾਂ ਦਾ ਨਾਲ ਹੀ ਕੰਮ ਸ਼ੁਰੂ ਹੋ ਜਾਂਦਾ ਜੀ।
ਜਿੱਦਾਂ ਸਰਵਿਸ ਹੋਣੀ ਹੈ ਜਾਂ ਛੋਟਾ ਕੰਮ ਆ ਕੋਈ ਵੀ 1-2 ਘੰਟੇ ਦਾ ਕੰਮ ਆ, ਉਹਨੂੰ ਉੱਥੇ ਰੱਖ ਲਈਦਾ ਜੀ।
ਹਾਂਜੀ, 1-2 ਘੰਟੇ ਦਾ ਉਹ ਉੱਥੇ ਰੱਖ ਲਈਦਾ ਜੀ ਵਰਕਸ਼ਾਪ ਦੇ ਵਿੱਚ। ਹਾਂਜੀ, ਜੌਬ ਕਾਰਡ ਬਣਾ ਕੇ ਉੱਥੇ ਲਾ ਲਈਦਾ, ਉਹ ਸ਼ਾਮ ਨੂੰ ਤੋਰ ਦਈਦਾ ਟਰੈਕਟਰ ਜੀ।
ਜੀ ਜੀ, ਮਤਲਬ ਇਹ ਆ ਵੀ ਇਹ ਨਹੀਂ ਹੈਗਾ ਜੀ ਵੀ ਉੱਥੇ ਟਰੈਕਟਰ ਵੱਧ ਕੰਮ ਵਾਲਾ ਖੜਾ ਹੋਊਗਾ ਜਾਂ ਉਰੇ ਘੱਟ ਵਾਲਾ ਖੜਾ ਹੋਊਗਾ, ਪ੍ਰੋਪਰ ਉਹ ਅਲੱਗ ਏਰੀਆ, ਇਹ ਅਲੱਗ ਏਰੀਆ।
ਉਹ ਅਲੱਗ ਅਲੱਗ ਜੀ।
ਜਿੰਨਾ ਵੀ ਮਤਲਬ ਵੱਧ ਕੰਮ ਵਾਲੇ ਨੇ ਉਹਨਾਂ ਦਾ ਨੰਬਰ ਲੱਗ ਜਾਣਾ, ਨੰਬਰ ਦੇ ਹਿਸਾਬ ਨਾਲ ਲੱਗਣੇ ਟਰੈਕਟਰ
ਹਾਂਜੀ, ਉਹਨਾਂ ਦਾ ਨੰਬਰ ਲੈ ਲੈਣਾ। ਹਾਂਜੀ, ਉਹ ਕਸਟਮਰ ਨੂੰ ਟਾਈਮ ਦੇ ਦੇ ਵੀ ਇੰਨਾ ਟਾਈਮ ਇਹਨੂੰ ਲੱਗਣਾ ਵਾ, ਓਨੇ ਟਾਈਮ ਦੇ ਵਿੱਚ ਵਿੱਚ ਉਹਨੂੰ ਕਰਕੇ ਦੇਣਾ ਪੈਂਦਾ ਸਾਨੂੰ ਜੀ।
ਜੀ। ਜੀ, ਮਤਲਬ ਇਹ ਜਿਹੜੇ ਪਾਰਟਸ ਨੇ ਟੋਟਲੀ ਜੋ ਟਰੈਕਟਰ ਦੇ ਅਵੇਲੇਬਲ ਉਰੇ ਤੁਹਾਡੇ ਕੋਲੇ ਹੁੰਦੇ ਨੇ
ਹਾਂਜੀ, ਸਾਡੇ ਕੋਲ ਜੀ ਪੇਂਟ ਤੋਂ ਲੈ ਕੇ ਗਰੀਸ, ਤੇਲ, ਫਿਲਟਰ, ਜੋ ਵੀ ਸਟੀਅਰਿੰਗ ਦਾ ਸਮਾਨ, ਪਾਵਰ ਦਾ, ਬ੍ਰੇਕ ਦਾ ਹੋ ਗਿਆ, ਇੰਜਣ, ਗੇਅਰ ਬਾਕਸ, ਮਰਗਾਟ, ਟੋਟਲ ਸਮਾਨ ਸਾਡੇ ਕੋਲ ਅਵੇਲੇਬਲ ਹੈ ਜੀ।
ਜੀ, ਸਾਰਾ ਮਤਲਬ ਉਰੀ ਕਸਟਮਰ ਨੂੰ ਮਿਲਦਾ।
ਓਰੀਜਨਲ ਹੀ ਆਉਣਾ ਜੀ, ਓਰੀਜਨਲ ਦਾ ਓਰੀਜਨਲ ਹੀ ਸਮਾਨ ਲੱਗਣਾ ਵਾ, ਉਹਦੇ ਵਿੱਚ ਕੋਈ ਲੋਕਲ ਸਮਾਨ ਨਹੀਂ ਲੈ ਕੇ ਪਾਉਣਾ।
ਆ ਨਹੀਂ, ਅੱਜ ਕੱਲ੍ਹ ਆਪਾਂ ਦੇਖਦੇ ਡੁਪਲੀਕੇਸੀ ਬਹੁਤ ਲੋਕ ਕਰ ਰਹੇ ਨੇ, ਹਨਾ ਜੀ। ਮਤਲਬ ਇਹ ਉਰੇ ਤੁਹਾਡੇ ਕੋਲ ਓਰੀਜਨਲ ਸਮਾਨ ਕੰਪਨੀ ਤੋਂ ਆਉਣਾ, ਉਹੀ ਉਹਦੇ ਸਾਹਮਣੇ ਅਗਲੇ ਦੇ ਪਾਉਣਾ ਜੀ।
ਸਾਡੇ ਕੋਲ ਸਾਰੇ ਬਿਲਕੁਲ ਕੰਪਨੀ ਦੇ ਸਪੇਅਰ ਪਾਰਟ ਆਉਣਾ ਜੀ।
ਜੀ,
ਇਹਦੇ ਵਿੱਚ ਇੱਕ ਛੋਟਾ ਬੈਰਿੰਗ ਸੀਲ ਤੱਕ ਦੇਸੀ ਨਹੀਂ ਪਾ ਸਕਦੇ ਅਸੀਂ, ਲੋਕਲ ਨਹੀਂ ਲੈਣਾ ਕੁਛ ਵੀ, ਓਰੀਜਨਲੀ ਕੰਪਨੀ ਦੇ ਫਿਟਡ ਸਮਾਨ ਹੋਣਾ ਵਾ, ਜੋ ਮਰਗਾਟਾ ਤੋਂ ਲੈ ਕੇ ਛਤਰੀ, ਥੱਲੇ ਹੁੱਕ, ਬੰਪਰ ਸਭ, ਜੋ ਵੀ ਕਲੱਚ ਤੱਕ, ਇੰਜਣ ਤੱਕ ਸਾਰਾ ਅੰਦਰੋਂ ਹੀ ਪੈਣਾ ਜੀ ਫਿਟਿੰਗ ਹੋ ਕੇ।
ਸਹੀ ਗੱਲ ਜੀ। ਜੀ, ਜੋ ਵੀ ਟਰੈਕਟਰ ਦਾ ਲੱਗਣਾ ਜੀ, ਮਤਲਬ ਉਹਦੀ ਇਹ ਆ ਵੀ ਜੈਨੂਅਨ ਪਾਰਟ ਦੀ ਲਾਈਫ ਵੀ ਬਹੁਤ ਵੱਧ ਜਾਂਦੀ ਆ ਜੀ।
ਉਸ ਚੀਜ਼ ਬਾਰੇ ਕਸਟਮਰ।
ਸਰ, ਹੁਣ ਆਪਾਂ ਨੂੰ ਸਟਾਰਟਿੰਗ ਤੋਂ ਮਤਲਬ ਆਪਣੇ ਮਕੈਨਿਕ ਕਿੱਦਾਂ ਕੰਮ ਕਰਦੇ ਨੇ ਉਹ ਜ਼ਰੂਰ ਦਿਖਾਇਓ
ਇਹ ਹੁਣ ਅਸੀਂ ਪਾਵਰ ਸਟੀਅਰਿੰਗ ਟਰੈਕਟਰ ਕਰ ਰਹੇ ਹਾਂ ਜੀ।
ਜੀ।
ਇਹਦਾ ਗੇਅਰ ਬਾਕਸ ਦਾ ਕੰਮ ਕੰਪਲੀਟ ਕੀਤਾ ਜੀ, ਲਿਫਟ ਦਾ ਵੀ ਕੀਤਾ, ਸਟੀਅਰਿੰਗ ਵੀ ਪਾਵਰ ਕਰ ਰਹੇ ਹਾਂ ਜੀ।
ਜੀ। ਜੀ।
ਪ੍ਰੋਪਰ ਕੰਪਨੀ ਦੀ ਫਿਟਿੰਗ ਦੇਣ ਲੱਗੇ ਜੀ ਇਹਨੂੰ ਅਸੀਂ।
ਜੋ ਓਰੀਜਨਲ ਆਉਂਦੀ ਹੈ ਜੀ।
ਜੋ ਓਰੀਜਨਲੀ ਕੰਪਨੀ ਦੀ ਫਿਟਿੰਗ ਜਿਹੜੀ ਹੈ, ਜੋ front axle, spindle, cylinder, army tool, pump, company ਦੀ ਫਿਟਿੰਗ ਪਾਵਰ ਸਟੀਅਰਿੰਗ ਤੇ ਕੰਪਨੀ ਦੀ ਫਿਟਿੰਗ ਗੇਅਰ ਬਾਕਸ ਦੇ ਵਿੱਚ।
ਜੀ।
ਇਹ ਸਾਰਾ ਮੋਡੀਫਾਈ ਕਰ ਰਹੇ ਹਾਂ ਜੀ, ਜਿੱਦਾਂ
ਮਤਲਬ
ਮੋਡੀਫਾਈ ਕਰ ਰਹੇ ਹਾਂ, ਡਬਲ ਕਲਚ ਕਰ ਰਹੇ ਨੇ ਟਰੈਕਟਰ ਨੂੰ ਜੀ, ਤੇ ਸਟੀਅਰਿੰਗ ਪਾਵਰ ਕਰ ਰਹੇ ਹਾਂ ਜੀ।
ਓਕੇ ਜੀ। ਜੀ, ਇਹ ਮਤਲਬ ਓਲਡ ਮਾਡਲ ਸੀ, ਇਹਨੂੰ ਨਿਊ ਮਾਡਲ ਬਣਾ ਰਹੇ ਹੋ
ਇਹਨੂੰ ਨਿਊ ਮਾਡਲ ਬਣਾ ਦੇਣਾ।
ਇਹਨੂੰ ਨਿਊ ਮਾਡਲ ਬਣਾਉਣਾ ਜੀ ਇਹਨੂੰ।
ਜੀ।
ਮਡਗਾਰਡ ਵੀ ਚੇਂਜ ਕਰਨੇ, ਇਹਦੇ ਲਿਫਟ ਵੀ ਹੈਵੀ ਕਰਨੀ ਇਹਦੀ ਜੀ।
ਓਕੇ, ਮਤਲਬ ਇਹ ਪੁਰਾਣਾ ਮਾਡਲ ਸੀ ਤਾਂ ਕੰਪਨੀ ਵਿੱਚ ਓਰੀਜਨਲ ਸਮਾਨ ਪਾ ਕੇ ਇਹ ਨਵਾਂ ਹੀ ਬਣ ਜਾਣਾ ਜੀ, ਹਨਾ ਜੀ?
ਨਵਾਂ ਬਣ ਜਾਣਾ ਜੀ ਇਹਨੂੰ, ਪੇਂਟ ਕਰਕੇ ਬਿਲਕੁਲ ਓਕੇ ਬਣ ਜਾਣਾ, ਟਾਇਰ ਵਗੈਰਾ ਸਭ
ਜੇ ਮਤਲਬ ਕਿਸੇ ਕੋਲ ਪੁਰਾਣਾ ਟਰੈਕਟਰ ਆ ਤਾਂ ਉਰੇ ਲਿਆ ਕੇ ਨਵਾਂ ਬਣਾ ਸਕਦਾ।
ਨਵਾਂ ਬਣਾ ਸਕਦੇ ਜੀ ਇਹਨੂੰ।
ਇੱਕ ਰੰਗ ਵੀ ਚਾਹੇ ਉਹ ਕਰਾਉਣਾ, ਉਹ ਵੀ ਸਾਰਾ ਕੁਝ ਅਵੇਲੇਬਲ ਹੋ ਜਾਂਦਾ ਜੀ।
ਸਾਡਾ ਮਕੈਨੀਕਲ ਕੰਮ ਸਾਰਾ ਅਸੀਂ ਕਰਕੇ ਦੇਈਦਾ ਜੀ।
ਜੀ
ਪੇਂਟ ਦੀ ਆਪਸ਼ਨ ਆ ਵਾ, ਉਹ ਕਸਟਮਰ ਆਪਦੀ ਸਲਾਹ ਨਾਲ ਵੀ ਕਰਾ ਸਕਦਾ, ਜਿੱਥੋਂ ਉਹਨੂੰ ਜ਼ਿਆਦਾ ਮਤਲਬ ਬੈਨੀਫਿਟ ਲੱਗੇ ਉਹਨੂੰ ਜੀ, ਜਿੱਦਾਂ ਉਹਨੂੰ ਸਹੀ ਲੱਗੇ ਜੀ।
ਜੀ ਜੀ ਜੀ, ਜਿੱਦਾਂ ਉਹਨੂੰ ਲੱਗਿਆ ਜੀ।
ਜੇ ਸਾਨੂੰ ਕਹੇ ਅਸੀਂ ਵੀ ਕਰਵਾ ਕੇ ਦੇ ਦਿੰਦੇ ਜੀ।
ਤੇ ਸਰ ਜੀ, ਤੇ ਜਿੱਦਾਂ ਮਤਲਬ ਤੁਹਾਡੇ ਸਿਸਟਮ ਲੱਗਿਆ ਬਈ, ਇਹਦੇ ਬਾਰੇ ਸਾਨੂੰ ਜ਼ਰੂਰ ਦੱਸੋ
ਇਹ ਸਾਡੇ ਕੋਲ ਏਅਰ ਨੋਜ਼ਲ ਲੱਗੀ ਜੀ, ਏਅਰ ਗਨ ਵੀ ਲੱਗੀ ਸੀ ਜੀ।
ਜੀ।
ਕੋਈ ਹੈਵੀ ਨਟ ਖੋਲ੍ਹਣੇ ਆ ਚੱਕੇ ਦੇ, ਲਿਫਟ ਦੇ, ਗੇਅਰ ਬਾਕਸ ਦੇ, ਜਲਦੀ ਕੰਮ ਹੋ ਸਕਦਾ ਜੀ ਇਹਦੇ ਨਾਲ।
ਜੀ ਜੀ, ਓਕੇ, ਟਾਈਮ ਦੀ ਬਚਤ ਆ ਜੀ।
ਟਾਈਮ ਦੀ ਬਹੁਤ ਬਚਤ ਆ ਜੀ। ਜਿੱਦਾਂ ਹੈਵੀ ਨਟ ਖੋਲ੍ਹਣੇ ਆ, ਜਿਹੜਾ ਕੰਮ 10 ਮਿੰਟ 'ਚ ਹੋਣਾ ਉਹ 2 ਮਿੰਟ 'ਚ ਕੰਮ ਹੋ ਜਾਂਦਾ ਜੀ ਉਹ।
ਜੀ, ਸਹੀ ਆ ਜੀ।
ਉਹਦੇ ਵਿੱਚ ਕਸਟਮਰ ਨੂੰ ਵੀ ਸਹੂਲਤ ਹੁੰਦੀ ਵੀ ਜਲਦੀ ਕੰਮ ਹੋ ਜਾਂਦਾ ਟਰੈਕਟਰ ਦਾ ਉਹਦੇ ਨਾਲ, ਤੇ ਮਕੈਨਿਕ ਨੂੰ ਵੀ ਹਾਂਜੀ, ਮਕੈਨਿਕ ਨੂੰ ਵੀ ਥੋੜ੍ਹੀ ਜਿਹੀ ਸਹੂਲਤ ਮਿਲ ਜਾਂਦੀ ਹੈ ਜੀ।
ਜੀ, ਨਾਲੇ ਤੁਸੀਂ ਵੀ ਤੁਹਾਡੀ ਵੀ ਟਾਈਮ ਦੀ ਬਚਤ ਆ ਜੀ। ਠੀਕ ਆ ਸਰ, ਆਪਾਂ ਅੱਗੇ ਆ ਜੀ, ਅੱਗੇ ਆ ਜਾਓ ਤੁਸੀਂ। ਉਰੇ ਜਿਵੇਂ ਆ ਪੁਰਾਣਾ ਸਮਾਨ ਪਿਆ ਸਾਰਾ ਜੀ।
ਇਹ ਸਲੈਸ਼ਰ ਟੂਲ ਹੈ ਜੀ ਸਾਡਾ।
ਜੀ।
ਇਹਦੇ ਵਿੱਚ ਸਾਰੇ ਮੇਨ ਸੀਲ ਵਾਲੇ, ਸਲੀਪ ਪੁੱਲਰ, ਬੈਰਿੰਗ ਵਾਲੇ ਸਾਰੇ ਪੁੱਲਰ ਵਿੱਚ ਆ ਜੀ ਇਹਦੇ।
ਜੀ ਜੀ,
ਪਾਵਰ ਕ੍ਰੈਂਕ ਵਿੱਚ ਆ ਜੀ ਇਹਦੇ।
ਮਤਲਬ ਮਕੈਨਿਕ ਨੂੰ ਹਰੇਕ ਚੀਜ਼ ਅਵੇਲੇਬਲ ਆ ਜੋ ਉਹਦੀ ਲੋੜ ਆ ਜੀ।
ਅਵੇਲੇਬਲ ਹੈ ਹਰ ਚੀਜ਼। ਹਾਂਜੀ, ਟੂਲ, ਚਾਬੀਆਂ ਵਗੈਰਾ ਪਾਉਂਦੇ ਹਰ ਚੀਜ਼ ਸਾਡੇ ਕੋਲ ਸਟੋਰ ਵਾਧੂ ਹੈ ਜੀ।
ਤੇ ਇੱਕ ਮੈਂ ਹੋਰ ਦੇਖਿਆ ਜੀ, ਜਿੱਦਾਂ ਜਿਹੜਾ ਕੋਈ ਉਰੇ ਟਰੈਕਟਰ ਆ ਗਿਆ, ਤੁਸੀਂ ਪਾਰਟਸ ਨਵਾਂ ਪਾਉਂਦੇ ਹੋ ਨਾ, ਜੋ ਪਾਰਟ ਕੱਢਦੇ ਹੋ ਉਹ ਵੀ ਉਰੇ ਤੁਹਾਡੇ ਸਾਹਮਣੇ ਵਾਲੇ ਨੂੰ ਦਿੰਦੇ ਹੋ।
ਜੀ ਜੀ, ਉਹ ਬਿਲਕੁਲ ਸਾਈਡ ਤੇ ਰੱਖਣਾ ਜੀ, ਇਸ ਤਰ੍ਹਾਂ ਜਿੱਦਾਂ ਖੋਲ੍ਹਿਆ ਟਰੈਕਟਰ, ਉਹ ਪਾਰਟਸ ਰੱਖ ਕੇ ਨਾਲ ਹੀ ਟਰੈਕਟਰ ਦੀ ਉਹਦੀ ਫੋਟੋ ਵੀ ਖਿੱਚ ਲਈਦੀ ਆ ਸਮਾਨ ਦੀ, ਰੀਜਨਲ ਜਿਹੜਾ ਪਾਉਣਾ ਫਿਟਿੰਗ ਕਰਨੀ ਆਪਾਂ, ਤੇ ਜਿਹੜਾ ਪੁਰਾਣਾ ਸਮਾਨ ਉਹ ਟਰੈਕਟਰ ਦੇ ਪਿੱਛੇ ਰੱਖੀ ਜਾਂਦੇ ਆ।
ਜੀ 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 ਜੀ, ਮਤਲਬ ਜਦੋਂ ਕਸਟਮਰ ਆਉਂਦਾ ਤਾਂ ਉਹਨੂੰ ਦਿਖਾ ਦੇਣਾ ਵੀ ਆਹ ਚੀਜ਼ਾਂ ਉਰੇ ਪਈਆਂ ਨੇ।
ਉਹਨੂੰ ਦਿਖਾ ਦੇਣਾ ਜੀ ਆਹ ਤੁਹਾਡਾ ਸਪੇਅਰ ਪਾਰਟ ਚੇਂਜ ਕੀਤਾ।
ਹਾਂ, ਜਿਹੜਾ ਕਸਟਮਰ ਮੌਕੇ 'ਤੇ ਹੈਗਾ ਉਹਨੂੰ ਤਾਂ ਕਹਿਣ ਦੀ ਲੋੜ ਨਹੀਂ, ਜਿਹੜੇ ਕਸਟਮਰ ਉਰੇ ਆ ਕੇ ਟਰੈਕਟਰ ਛੱਡ ਜਾਂਦੇ ਨੇ ਤਾਂ ਉਹਨਾਂ ਦਾ ਜੋ ਪਾਰਟਸ ਪੈਣਾ ਉਹ ਸਾਹਮਣੇ ਉਹਨਾਂ ਨੂੰ ਰੱਖ ਦੇਣਾ, ਬਾਕੀ ਜੋਬ ਕਾਰਡ ਤੋਂ ਉਹਨਾਂ ਨੂੰ ਪਤਾ ਹੀ ਲੱਗ ਜਾਣਾ ਪਹਿਲਾਂ ਵੀ ਕੀ ਉਹਨਾਂ ਦਾ ਕੀ ਕੀ ਹੋਣਾ ਜੀ।
ਹਾਂਜੀ, ਨਹੀਂ ਜੀ, ਉਹ ਸਾਹਮਣੇ ਰੱਖ ਦੇਣਾ ਜੀ ਉਹਨੂੰ। ਜੀ ਜੀ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਠੀਕ ਆ, ਆਜੋ ਸਰ ਅੱਗੇ। ਤੇ ਜੀ
ਇਹ ਕੰਮ ਕਰਨਾ ਹੋਵੇ, ਲਿਫਟ ਦਾ ਕੰਮ ਜਾਂ ਡਬਲ ਕਲਚ ਦੀ ਪ੍ਰੈਸ਼ਰ ਪਲੇਟ ਨੂੰ ਕੁਛ ਵੀ ਕਰਨਾ ਵਾ, ਉਹ ਅਸੀਂ ਇਸ ਜਗ੍ਹਾ ਤੇ ਰੱਖ ਕੇ ਫਿੱਟ ਕਰਦੇ ਹਾਂ ਜੀ।
ਜੀ, ਉਰੇ ਇਹਦੇ ਲਿਆ ਕੇ ਜੀ, ਮਤਲਬ ਓਕੇ, ਜਿੱਦਾਂ ਮਤਲਬ ਕੋਈ ਟਰੈਕਟਰ ਦਾ ਭਾਰੀ ਮਤਲਬ ਸਮਾਨ ਆ ਹਨਾ ਜਿਹੜਾ ਪੈਂਦਾ ਏ, ਜਿਵੇਂ ਐਕਸਲ ਹੋ ਗਏ ਵੱਡੇ ਹੋ ਗਏ ਜਾਂ ਇੰਜਣ ਦਾ ਕੰਮ ਆ, ਉਹਨਾਂ ਲਈ ਅਲੱਗ ਟੂਲ ਕਿੱਟਾਂ ਨੇ, ਜਿਹੜੇ ਛੋਟੇ ਕੰਮ ਨੇ ਉਹਨਾਂ ਲਈ ਅਲੱਗ ਨੇ, ਮਤਲਬ ਅਲੱਗ-ਅਲੱਗ ਸਾਰਾ ਬਣਾਇਆ ਹੋਇਆ ਜੀ।
ਹਾਂਜੀ, ਇਹਦੇ ਤੇ ਲੈ ਕੇ ਲਿਫਟ ਦਾ ਮੇਨ ਕੰਮ ਇਹਦੇ ਤੇ ਹੀ ਕਰਦੇ ਹਾਂ। ਹਾਂਜੀ ਜੀ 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 ਜੀ, ਛੋਟੇ ਕੰਮ ਵਾਸਤੇ ਅਲੱਗ ਹੈ ਜੀ, ਅਲੱਗ ਅਲੱਗ ਜੀ।
ਤੇ ਇਹ ਜਿੱਦਾਂ ਤੁਸੀਂ ਲਾਈਨਾਂ ਮਾਰੀਆਂ ਹੋਈਆਂ ਨੇ, ਵੇ ਬਣਾਏ ਹੋਏ ਨੇ, ਇਹਨਾਂ ਦਾ ਕਿੱਦਾਂ ਸਿਸਟਮ ਆ ਜੀ?
ਇਹ ਤਾਂ ਸਰ ਇਦਾਂ ਜਿੱਦਾਂ ਟਰੈਕਟਰ ਆਪਾਂ ਜਿਹੜੇ ਦਾ ਜੌਬ ਬਣਦੇ ਵਾ, ਉਹਨੂੰ ਇਸ ਟਰੈਕ ਦੇ ਵਿੱਚ ਹੀ ਲੈ ਕੇ ਲਾਉਣਾ ਜੀ।
ਜੀ, ਓਕੇ।
ਇਸ ਟਰੈਕ ਦੇ ਵਿੱਚ ਹੀ ਲੈ ਕੇ ਕੰਮ ਕਰਨਾ, ਨਾ ਇੱਧਰਲਾ ਟਰੈਕਟਰ ਉੱਧਰ ਰੱਖ ਸਕਦਾ, ਨਾ ਉੱਧਰ ਇੱਧਰ ਰੱਖ ਸਕਦਾ।
ਇਹਦਾ ਇਹ ਵੀ ਫਾਇਦਾ, ਜਿਵੇਂ ਮੰਨ ਲਓ ਉਹ ਇਹ ਟਰੈਕਟਰ ਉਰੇ ਖੜਾ ਇਹਦੇ ਜੇ ਕੋਈ ਪਾਰਟਸ ਵੀ ਖੋਲ੍ਹੇ ਆ, ਉਹ ਥੱਲੇ ਪਿਆ ਹਨਾ ਜੀ, ਉਹ ਪਤਾ ਲੱਗ ਜਾਣਾ ਵੀ ਇਹ ਟਰੈਕਟਰ ਦਾ।
ਜੀ, ਜੀ ਹਾਂਜੀ, ਉਹਦਾ ਇਸ ਤਰ੍ਹਾਂ ਨਾ ਜਿੱਦਾਂ ਰੇਨ ਬਣੀ ਆ, ਇਹਦੇ ਪਿੱਛੇ ਏਅਰ ਗਨ ਵਾ, ਇਹਦੇ ਪਿੱਛੇ ਹੀ, ਇਹਦੇ ਪਿੱਛੇ ਹੀ ਉਹਦੇ ਸਿਸਟਮ ਚਾਬੀਆਂ ਦਾ ਸਾਰਾ, ਨਾਲ ਹੀ ਟਰਾਲੀ ਉਹਦੇ, ਉਹ ਆਪਦੇ ਖਾਨੇ ਦੇ ਵਿੱਚ ਹੀ ਖੜਾ, ਟਰਾਲੀ ਦੇ ਜੋ ਮਰਜ਼ੀ ਕੰਮ ਕਰੇ।
ਜੀ ਜੀ, ਓਕੇ ਜੀ ਜੀ, ਜੀ। ਬਾਕੀ ਇਹ ਵੀ ਆ, ਜਿੱਦਾਂ ਪਾਰਟਸ ਨੇ ਉਹ ਉਰੇ ਨੀਚੇ ਜਿਵੇਂ ਰੱਖੇ ਪਏ ਨੇ, ਤਾਂ ਇਹਨਾਂ ਦੀ ਕੋਈ ਦਿੱਕਤ ਨਹੀਂ ਆਉਂਦੀ।
ਇਹਦਾ ਸਰ ਇਹ ਜਿਹੜੀ ਟਰਾਲੀ ਬਣੀ ਸਰ, ਇਹਦਾ ਅਲੱਗ ਅਲੱਗ ਫੰਕਸ਼ਨ ਹੈ ਜੀ।
ਓਕੇ,
ਕੋਈ ਵੀ ਆਪਾਂ ਛੋਟੇ ਨਟ ਬੋਲਟ ਆ, ਚਾਬੀਆਂ ਵਾ, ਇਹਦੇ ਵਿੱਚ ਹੀ ਰੱਖ ਸਕਦੇ ਆਪਾਂ।
ਠੀਕ ਆ ਸਰ।
ਹਾਂਜੀ, ਦਰਾਜ ਲੱਗੀ ਜੀ ਇਹਨੂੰ, ਇਹਦੇ ਵਿੱਚ ਜੋ ਨਟ ਬੋਲਟ ਆ, ਚਾਬੀਆਂ, ਜੋ ਉਹਦਾ ਖੋਲ੍ਹਿਆ ਆਪਾਂ ਵਿੱਚ ਰੱਖ ਸਕਦੇ ਹਾਂ, ਜੋ ਮਕੈਨਿਕ ਲੋੜ ਇਹਦੇ ਵਿੱਚ ਰੱਖ ਸਕਦਾ ਜੀ।
ਜੋ ਮਕੈਨਿਕ ਦੀ ਲੋੜ ਆ ਉਰੇ ਲਿਆ ਕੇ ਆਪਦੇ ਕੋਲ ਰੱਖ ਕੇ ਕੰਮ ਸੌਖਾ ਕਰ ਸਕਦਾ, ਜਿੱਦਾਂ ਹੁਣ ਭਰਾ ਲੱਗੇ ਹੋਏ ਨੇ ਕੰਮ ਕਰਨ ਲਈ।
ਸੌਖਾ ਕੰਮ ਹੋ ਜਾਂਦਾ। ਮੰਨ ਲਓ ਕੋਈ ਵੀ ਚੀਜ਼ ਆਪਾਂ ਖੋਲੀ ਆ, ਸੈਲਫ ਅਲਟਰਨੇਟਰ ਪੰਪ ਖੋਲਿਆ, ਉਹਨੂੰ ਨੀਚੇ ਰੱਖਣਾ ਪੈਣਾ ਉੱਦਾਂ।
ਜੀ
ਟਰਾਲੀ ਦੀ ਸਹੂਲਤ ਇਹ ਵੀ ਟਰਾਲੀ ਦੇ ਵਿੱਚ ਜੋ ਮਰਜ਼ੀ ਰੱਖ ਲਓ, ਇੱਥੋਂ ਹੀ ਧੋ ਬਣਾ ਕੇ ਇੱਥੇ ਰੱਖ ਕੇ ਸਵਿਟ ਕਰ ਸਕਦੇ ਆਪਾਂ ਜੀ।
ਜੀ। ਨਾਲੇ ਫਿਰ ਇਹ ਵੀ ਆ ਜੀ, ਜਿੱਦਾਂ ਹੁਣ ਆਪਾਂ ਥੱਲੇ ਰੱਖਦੇ ਆ, ਉਹ ਪਾਰਟ ਗੰਦਾ ਹੋ ਜਾਂਦਾ, ਧੋਣਾ ਪੈਂਦਾ ਨਹੀਂ, ਬਹੁਤ ਡਸਟ ਵਗੈਰਾ ਲੱਗਦੀ ਆ, ਇਹਦੇ ਵਿੱਚ ਇਹ ਕੋਈ ਪ੍ਰੋਬਲਮ ਨਹੀਂ ਆਉਂਦੀ, ਪੂਰਾ ਸੇਫ ਆ ਜੀ।
ਡਸਟ ਵਗੈਰਾ ਲੱਗਣੀ ਹੈ ਜੀ ਉਹਨੂੰ, ਲੱਗਣੀ ਹੈ ਜੀ। ਨਹੀਂ ਜੀ, ਇੱਥੇ ਬਿਲਕੁਲ ਸੇਫ ਹੈ ਜੀ। ਉੱਪਰ ਇਹਦੇ ਚਾਬੀਆਂ ਰੱਖ ਸਕਦੇ, ਨਟ ਬੋਲਟ ਦੇ ਵਿੱਚ ਰੱਖ ਸਕਦੇ ਆਪਾਂ ਜੀ।
ਮਤਲਬ ਇਹ ਸਿਸਟਮ ਆ, ਮੈਂ ਬਥੇਰੀ ਕੰਪਨੀ ਆਪਾਂ ਜਾਏ, ਆਪਾਂ ਨਾਂ ਨਹੀਂ ਲੈਣਾ ਜੀ। ਇਹ ਸਿਸਟਮ ਆ ਆਪਣੇ ਇੰਡੀਆ ਦੇ ਵਿੱਚ ਤਾਂ ਕਾਰਾਂ ਦੇ ਸ਼ੋਰੂਮਾਂ ਦੇ ਨੇ, ਜਿਹੜੀਆਂ ਮਹਿੰਗੀਆਂ ਕਾਰਾਂ ਨੇ ਉਹਨਾਂ ਦੇ ਸ਼ੋਰੂਮਾਂ 'ਚ ਇਹ ਸਿਸਟਮ ਚੱਲ ਰਿਹਾ ਜਿਹੜਾ ਤੁਸੀਂ ਉਰੇ ਟਰੈਕਟਰਾਂ ਦੇ ਚਲਾਇਆ ਹੋਇਆ
ਟਰੈਕਟਰ ਦੇ ਸਰ ਇਹ ਕੁਛ ਏਜੰਸੀਆਂ ਆਈਆਂ ਜਿਨ੍ਹਾਂ ਦੇ ਕੋਲੇ ਅਵੇਲੇਬਲ ਆ।
ਜੀ। ਤੇ ਸਰ ਮਤਲਬ ਜਿੱਦਾਂ ਟਰੈਕਟਰ ਆਉਂਦੇ ਨੇ, ਤੁਸੀਂ ਕਿੰਨੇ ਕੁ ਟਾਈਮ 'ਚ ਸਰਵਿਸ ਜਿਵੇਂ ਹੁੰਦੀ ਆ, ਉਹ ਟਰੈਕਟਰ ਕਿੰਨੇ ਕੁ ਟਾਈਮ 'ਚ ਤਿਆਰ ਕਰ ਦਿੰਦੇ ਹੋ ਫਿਰ ਜੀ?
ਸਰਵਿਸ ਵਾਲੇ ਤਾਂ ਜਿਹੜੀ ਤਾਂ ਇੰਜਨ ਦੀ ਸਰਵਿਸ ਆ, ਉਹ ਤਾਂ ਲਾਕ ਮੈਕਸੀਮਮ 1.5 ਤੋਂ 2 ਘੰਟੇ ਇੱਕ ਟਰੈਕਟਰ ਨੂੰ।
ਜੀ ਜੀ।
ਗਰੀਸ ਵਗੈਰਾ ਕਰਕੇ, ਵਾਸ਼ ਕਰਕੇ, ਉਹਨੂੰ ਸਾਰਾ ਲਾਈਨ ਬੜ ਬ੍ਰੇਕਾਂ ਦੀ ਸੈਟਿੰਗ ਕਰਕੇ ਇੱਕ ਟਰੈਕਟਰ ਨੂੰ 1.5 ਤੋਂ 2 ਘੰਟੇ।
ਜਿੱਦਾਂ ਟਾਈਮਿੰਗ ਕੀ ਰੱਖੀ ਵੀ ਆ ਤੁਸੀਂ ਫਿਰ ਜੀ?
ਤੇ ਸਵੇਰ ਦੀ ਟਾਈਮ ਸਰ,
ਜੀ, ਸਵੇਰ ਤੇ ਸ਼ਾਮ ਦੀ ਟਾਈਮਿੰਗ ਵੀ ਕਸਟਮਰ ਇਹ ਟਾਈਮ ਤੱਕ ਆਉਣ।
ਸਵੇਰੇ ਸਰ 9:30 ਤੋਂ ਸਟਾਰਟ ਹੈ ਜੀ, 9:30 ਤੋਂ ਤੇ ਸ਼ਾਮੀ 6, 6:30, 7 ਵਜੇ ਤੱਕ
ਜੀ ਜੀ। ਮਤਲਬ ਜੋ ਕੰਮ ਆ ਸਵੇਰੇ ਪੂਰਾ ਕਰਕੇ ਜਾਣਾ ਜੀ।
ਪੂਰਾ। ਜੇ ਮੰਨ ਲਓ ਘੰਟਾ ਖੰਡ ਵੱਧ ਲਾ ਕੇ ਕੰਮ ਹੋਣ ਵਾਲਾ ਹੀ ਕਰਕੇ ਜਾਈਦਾ ਜੀ,
ਜੀ, ਮਤਲਬ ਇਹ ਆ ਵੀ ਕਸਟਮਰ ਦਾ ਕੰਮ ਪੂਰਾ ਕਰਨਾ, ਘੰਟਾ ਵੱਧ ਲੱਗ ਜੂ ਕੋਈ ਗੱਲ ਨਹੀਂ, ਟਰੈਕਟਰ ਰੈਡੀ ਕਰਕੇ ਜਾਣਾ।
ਕੋਈ ਚੱਕਰ ਨਹੀਂ ਜੀ। 6 ਵਜੇ ਤਾਂ ਮੈਕਸੀਮਮ ਹੈਗਾ ਹੀ ਹੈਗਾ ਨਾ, ਔਰ ਜੇ ਕੋਈ ਸਰਵਿਸ ਮੰਨ ਲਓ ਪੈਂਡਿੰਗ ਆ ਤਾਂ ਉਹ ਅਸੀਂ ਕਰਕੇ ਜਾਣੀ ਹੈ ਜੀ 7:15 ਵਜੇ ਜਿਹੜੀ ਮੁਸ਼ਕਲ ਹੈ
ਜੀ ਜੀ ਜੀ। ਜਿੱਦਾਂ ਉਹ ਤੁਸੀਂ ਮਤਲਬ ਇੰਜਣ ਦਾ ਕੰਮ ਕਰਦੇ ਹੋ ਨਾ, ਜੇ ਹੈਵੀ ਬਲਾਕ ਖੋਲ੍ਹਦੇ ਹੋ ਫਿਰ।
ਜੀ। ਸਾਡੇ ਕੋਲ ਹੁਣ ਅਸੀਂ ਲਿਫਟ ਲਈ ਹੈ ਜੀ, ਜਿਸ ਤਰ੍ਹਾਂ ਇੰਜਨ ਉਤਾਰਨਾ ਟਰੈਕਟਰ ਦੇ ਨਾਲੋਂ, ਸਾਡੇ ਕੋਲ ਲਿਫਟ ਲਈ ਹੈ ਨਵੀਂ।
ਜੀ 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 ਜੀ
ਆਰਾਮ ਨਾਲ ਇਹਨੂੰ ਲਿਫਟ ਕਰਕੇ ਜਿਹੜਾ ਵਰਕ ਬੈਂਚ ਆ ਉਹਦੇ ਉੱਤੇ ਰੱਖ ਲੈਣਾ ਵਾ, ਉੱਥੇ ਜੋ ਉਹਦਾ ਕੰਮ ਕਰਨ ਵਾਲਾ ਕਰਕੇ, ਜੋ ਉਹਦੇ ਵਿੱਚ ਸਮਾਨ ਪੈਣ ਵਾਲਾ ਪਾ ਕੇ, ਮੁੜ ਕੇ ਵਾਪਸ ਇਸੇ ਲਿਫਟ ਦੇ ਨਾਲ ਹੀ ਬਲੋਕ ਦੇ ਨਾਲ ਉਹਨੂੰ ਅਟੈਚਮੈਂਟ ਕਰ ਦਈਦਾ
ਜੀ ਜੀ। ਮਤਲਬ ਇਹਦੇ ਨਾਲ ਇਹ ਆ ਵੀ ਜਿਹੜਾ ਮਤਲਬ ਆਪਣੇ ਉਰੇ ਮਕੈਨਿਕ ਆ ਉਹ ਆਰਾਮ ਨਾਲ ਕੰਮ ਕਰ ਸਕਦਾ।
ਜੀ। ਆਰਾਮ ਨਾਲ। ਇਹ ਜ਼ਿਆਦਾ ਭਾਰੀ ਵਜਨ ਚੱਕਣ ਦੀ ਮਕੈਨਿਕ ਦੀ ਜ਼ਰੂਰਤ ਨਹੀਂ ਪੈਂਦੀ ਜੀ।
ਹਾਂਜੀ, ਵੀ ਨਹੀਂ ਤੇ ਮਤਲਬ ਤਿੰਨ ਚਾਰ ਬੰਦਿਆਂ ਦੀ ਲੋੜ ਪੈਂਦੀ ਆ, ਕਿੱਥੇ ਉਹ ਆਰਾਮ ਨਾਲ ਇਹ ਕਰੇਨ ਨਾਲ ਕਰ ਲੈਣਾ।
ਇੰਜਨ ਲਗਾਉਣ ਵਾਸਤੇ ਮੈਕਸੀਮਮ 4 ਬੰਦੇ ਚਾਹੀਦੇ ਜੀ, ਇਹਦੇ ਨਾਲ ਇਕੱਲਾ ਬੰਦਾ ਕੰਮ ਕਰ ਸਕਦਾ ਜੀ।
ਓਕੇ ਜੀ
ਬੈਲਟ ਲਗਾ ਕੇ ਇੰਜਨ ਨੂੰ ਆਰਾਮ ਨਾਲ ਉਤਾਰ ਕੇ ਬੈਂਚ ਤੇ ਰੱਖ ਲਓ, ਉਹਦਾ ਕੰਮ ਕਰਕੇ ਉਹਨੂੰ ਵਾਪਸ ਫੇਰ ਉੱਥੇ ਇੰਜਨ ਨੂੰ ਫਿੱਟ ਕਰ ਸਕਦਾ।
ਜੀ। ਜਿਵੇਂ ਹੁਣ ਇਹਦਾ ਫਰੰਟ ਆ ਆਪਾਂ ਖੋਲ੍ਹਿਆ ਹੋਇਆ ਐਕਸਲ, ਇਹ ਇਹਦੇ ਨਾਲ ਸਾਰਾ ਫਿਰ ਕਰ ਫਿੱਟ।
ਹਾਂਜੀ, ਫਰੰਟ ਐਕਸਲ ਸਰ ਇਸ ਤਰ੍ਹਾਂ ਦਾ, ਜੇ ਤਾਂ ਬੁਸ਼ ਵਗੈਰਾ ਕਰਾਉਣੇ ਫਿਰ ਇਕੱਲਾ ਐਕਸਲ ਜਿਹੜਾ ਇਹਨੂੰ ਉਠਾ ਲਈਦਾ ਵਾ, ਕੋਈ ਜ਼ਿਆਦਾ ਭਾਰਾ ਨਹੀਂ ਗਾ ਇਹ।
ਜੀ
ਜੇ ਪੂਰੀ ਅਸੈਂਬਲੀ ਲਾਉਣੀ ਆ ਵਿਦ ਸਪੋਰਟ, ਤਾਂ ਫਿਰ ਅਸੀਂ ਇਹਦੇ ਨਾਲ ਲਾਈਦਾ ਲਿਫਟ ਨਾਲ ਜੀ।
ਜੀ, ਹਾਂਜੀ, ਠੀਕ ਆ ਸਰ, ਆਇਓ।
ਹਾਂਜੀ,
ਤੇ ਜਿਹੜੇ ਮੈਂ ਟਰੈਕਟਰ ਤਿਆਰ ਹੋ ਜਾਂਦੇ ਨੇ ਫਿਰ ਜੀ, ਜਿਹੜੇ ਤਿਆਰ ਹੋ ਗਏ ਟਰੈਕਟਰ ਓਕੇ ਹੋ ਗਏ, ਉਹ ਫਿਰ ਉਰੇ ਕਿੱਦਾਂ ਉਹਨੂੰ ਮਤਲਬ ਡਿਲੀਵਰੀ ਦਿੰਦੇ ਹੋ ਜਿਹੜੇ ਟਰੈਕਟਰ ਓਕੇ ਤੁਸੀਂ ਕਰਤੇ?
ਜੀ। ਜਿਹੜੇ ਸਰ ਪੂਰੇ ਟਰੈਕਟਰ ਤਿਆਰ ਹੋ ਜਾਂਦੇ ਆ, ਲਾਸਟ ਉਹਦੀ ਹੁੰਦੀ ਆ ਰੋਡ ਟਰਾਈ ਲੈਣੀ ਅਸੀਂ।
ਫਾਈਨਲ ਟਰਾਈ ਜੀ।
ਫਾਈਨਲ ਟਰਾਈ ਲੈ ਕੇ ਟਰੈਕਟਰ ਵਾਸ਼ਿੰਗ ਤੇ ਲਾ ਦੇਣਾ, ਉਹਨੂੰ ਵਾਸ਼ ਕਰਕੇ ਜੇ ਤਾਂ ਕਸਟਮਰ ਨੇ ਲੈ ਜਾਣਾ ਸੇਮ ਡੇ, ਫੇਰ ਤਾਂ ਉਹਨੂੰ ਟਰੈਕਟਰ ਨੂੰ ਬਾਹਰ ਲਗਾ ਲਈਦਾ ਵਾ।
ਜੀ। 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 ਜੀ।
ਤੇ ਜੇ ਉਹ ਕਸਟਮਰ ਕਹਿੰਦਾ ਮੈਂ ਕੱਲ੍ਹ ਜਾਂ ਪਰਸੋਂ ਲੈ ਕੇ ਜਾਣਾ ਵਾ, ਉਹਨੂੰ ਫਿਰ ਇੱਧਰ ਸਾਈਡ ਤੇ ਇੱਥੇ ਲਾ ਲਈਦਾ ਜੀ।
ਜੀ। ਜਿਹੜੇ ਤਿਆਰ ਹੋ ਜਾਂਦੇ ਨੇ, ਇੱਕ ਸਾਈਡ ਤੇ ਲੱਗੀ ਜਾਣੇ ਨੇ।
ਉਹਨੂੰ ਇੱਕ ਸਾਈਡ ਤੇ ਲੱਗਣੇ, ਪੰਜ ਟਰੈਕਟਰ ਲੱਗ ਜਾਂਦੇ ਜੀ।
ਜੀ।
ਉਹਨੂੰ ਤਿਆਰ ਕਰਕੇ ਤੇ ਸਾਈਡ ਤੇ ਲਾ ਕੇ ਤੇ ਉਹਦਾ ਟੈਗ ਨੰਬਰ ਲੱਗਾ ਹੁੰਦਾ ਵਾ।
ਜੀ। ਜੀ।
ਮੰਨ ਲਓ ਕਸਟਮਰ ਦੂਜੇ ਤੀਜੇ ਦਿਨ ਆਉਂਦਾ ਵਾ, ਇੱਥੋਂ ਉਹਨੂੰ ਡਿਲੀਵਰ ਕਰ ਦੇਣਾ ਟਰੈਕਟਰ ਜੀ।
ਜੀ। ਜਿਹੜਾ ਮਤਲਬ ਕਸਟਮਰ ਅਵੇਲੇਬਲ ਆ ਟਾਈਮ ਤੇ, ਉਹ ਨਾਲ ਦੀ ਨਾਲ ਹੋ ਜਾਂਦਾ।
ਉਹ ਨਾਲ ਦੀ ਨਾਲ ਜੀ, ਉਹਨੂੰ ਵਾਸ਼ ਕਰਨਾ, ਟਰੈਕਟਰ ਨੂੰ ਬਾਹਰ ਲਾ ਦੇਣਾ ਵਾ, ਉਸੇ ਟਾਈਮ ਤੋਰ ਦੇਣਾ ਜੀ ਉਹਨੂੰ।
ਠੀਕ। ਜੀ, ਤੇ ਆਜੋ ਆਪਾਂ ਜਿੱਦਾਂ ਪਾਰਟਸ ਤੋਂ ਸਾਰੇ ਰੱਖੇ ਹੋਏ ਨੇ ਜੀ, ਮਾੜਾ ਜਿਹਾ ਉਹਦੀ ਆਪਾਂ ਚਾਨਣਾ ਮਾਰ ਦਈਏ, ਕਸਟਮਰਾਂ ਨੂੰ ਦਿਖਾ ਦਈਏ।
ਹਾਂਜੀ, ਪਾਸ ਆ ਕੇ ਦੇਖ ਲਓ ਜੀ।
ਤੇ ਵੀਰ ਜੀ, ਜਿੱਦਾਂ ਤੁਹਾਡਾ ਸਪੇਅਰ ਪਾਰਟਸ ਦਾ ਜ਼ਿੰਮੇਵਾਰੀ ਤੁਹਾਡੀ ਆ ਸਾਰੀ ਜੀ, ਤੇ ਜਿੱਦਾਂ ਸਾਰੇ ਪਾਰਟਸ ਪਏ ਨੇ ਜੀ, ਇਹ ਆਪਣੇ ਕੋਲ ਅਵੇਲੇਬਲ ਕਿੱਥੋਂ ਆਉਂਦੇ ਨੇ ਫਿਰ ਸਾਰੇ?
ਹਾਂਜੀ ਹਾਂਜੀ ਹਾਂਜੀ। ਇਹ ਸਾਰਾ ਪਾਰਟਸ ਆਪਣੇ ਕੋਲ ਫਰੀਦਾਬਾਦ ਤੋਂ ਕੰਪਨੀ ਤੋਂ ਆਉਂਦੇ ਆ ਜੀ, ਐਸਕੋਟ ਕੁਬੋਟਾ ਲਿਮਟਿਡ ਤੋਂ।
ਜੀ। ਜੀ।
ਸਾਰਾ ਸਮਾਨ ਜਿੱਦਾਂ ਆਉਂਦਾ, ਦੇਖੋ ਬਕਾਇਦਾ ਇਹਨਾਂ ਦੇ ਜਿੱਦਾਂ ਲੈਵਲ ਵੀ ਲੱਗੇ ਹੁੰਦੇ ਆ ਇਹਨਾਂ ਦੇ।
ਜੀ।
ਸਾਰਾ ਓਰੀਜਨਲ ਪਾਰਟ ਹੈ ਜੀ ਆਪਣਾ।
ਜੀ।
ਤੇ ਜੇ ਕਸਟਮਰ ਚੈੱਕ ਕਰਨਾ ਚਾਹੇ ਤੇ ਉਹ ਇਹਦੇ ਤੋਂ ਚੈੱਕ ਵੀ ਕਰ ਸਕਦਾ।
ਓਕੇ।
ਆਹ ਦੇਖੋ, ਸਕੈਨਰ ਕੋਡ ਲੱਗੇ ਹੋਏ ਆ ਇਹਦੇ ਤੇ ਬਕਾਇਦਾ।
ਇਹ ਹਰੇਕ ਪਾਰਟ ਤੇ ਲੱਗਿਆ ਹੋਇਆ ਹੋਊ ਜੀ,
ਇਹ ਹਰੇਕ ਪਾਰਟ ਤੇ ਲੱਗੇ ਹੋਏ ਆ, ਹਾਂਜੀ ਹਾਂਜੀ,
ਇਹ ਹੈਗੇ ਨੇ ਪਾਸੇ
ਚਾਹੇ ਛੋਟਾ ਪਾਰਟ ਆ ਚਾਹੇ ਵੱਡਾ ਪਾਰਟ ਆ, ਟੋਟਲੀ।
ਚਾਹੇ ਛੋਟਾ ਜਾਂ ਵੱਡਾ, ਹਾਂਜੀ, ਸਾਰਿਆਂ ਤੇ ਲੱਗੇ ਹੋਏ ਆ ਜੀ।
ਤੇ ਇਹਦਾ ਇਹ ਵੀ ਫਾਇਦਾ ਜੀ, ਜਦੋਂ ਮੰਨ ਲਓ ਕੋਈ ਕਸਟਮਰ ਆਇਆ ਹਨਾ ਜੀ, ਮਤਲਬ ਉਹਨੂੰ ਬਾਹਰ ਜਾਣ ਦੀ ਕਿਤੇ ਜ਼ਰੂਰਤ ਨਹੀਂ,
ਨਹੀਂ, ਉਹਨੂੰ ਬਾਹਰ ਜਾਣ ਦੀ ਲੋੜ ਨਹੀਂ ਹੈਗੀ, ਸਾਰਾ ਸਮਾਨ ਇੱਥੇ ਅਵੇਲੇਬਲ ਹੁੰਦਾ ਵਾ ਆਪਣੇ ਕੋਲ। ਤੇ
ਜਾਂ ਜਿਵੇਂ ਮੰਨ ਲਓ ਕਸਟਮਰ ਟਰੈਕਟਰ ਛੱਡ ਗਿਆ, ਮਤਲਬ ਤੁਹਾਨੂੰ ਵੀ ਪ੍ਰੋਬਲਮ ਨਹੀਂ ਆਉਂਦੀ, ਨਹੀਂ ਤੁਹਾਨੂੰ ਵੀ ਬਾਹਰ ਕਿਤੇ ਜਾਣਾ ਪਵੇ,
ਹਾਂਜੀ
ਜੀ।
ਹਾਂਜੀ
ਸਗੋਂ ਉਰੇ ਨੇੜੇ ਹੈ ਨਾ, ਲੈ ਕੇ ਪਾਰਟ ਟਰੈਕਟਰ ਵੀ ਛੇਤੀ ਤਿਆਰ ਹੁੰਦੇ ਹੋਣਗੇ ਜੀ ਇਹਦੇ ਨਾਲ।
ਹਾਂਜੀ ਹਾਂਜੀ, ਸਾਰਾ ਮਕੈਨਿਕਾਂ ਨੂੰ ਪ੍ਰੋਪਰ ਸਮਾਨ ਦਈਦਾ ਇੱਥੋਂ।
ਜੀ।
ਕੰਮ ਵੀ ਵਧੀਆ ਤਰੀਕੇ ਨਾਲ ਹੁੰਦਾ, ਜੈਨੂਅਨ ਕੰਮ ਹੁੰਦਾ ਵਾ ਸਾਰਾ, ਸਪੇਅਰ ਪਾਰਟ ਓਰੀਜਨਲ ਆ।
ਜੀ। ਜੀ।
ਤੇ ਸਾਰਾ ਕੰਮ ਵਧੀਆ ਤਰੀਕੇ ਨਾਲ ਹੁੰਦਾ, ਸਮਾਨ ਓਰੀਜਨਲ ਪੈ ਜਾਂਦਾ ਵਾ, ਕਸਟਮਰ ਦੀ ਤਸੱਲੀ ਹੋ ਜਾਂਦੀ ਆ ਵੀ ਆਪਣੇ ਟਰੈਕਟਰ 'ਚ ਵਧੀਆ ਕੰਮ ਹੋਇਆ ਵਾ, ਓਰੀਜਨਲ ਸਮਾਨ ਪਿਆ ਵਾ ਆਪਣੇ ਟਰੈਕਟਰ ਦੇ ਵਿੱਚ।
ਜੀ। ਮਤਲਬ ਇਹ ਵੀ ਆ, ਜੋ ਪਾਰਟਸ ਪੁਰਾਣੇ ਨਿਕਲਦੇ ਨੇ ਉਹ ਤੁਸੀਂ ਅਗਲੇ ਨੂੰ ਦੱਸਦੇ ਹੋ ਵੀ ਆਹ ਇਹ 'ਚ ਪਾਰਟਸ ਨਵੇਂ ਪੁਰਾਣੇ ਨਿਕਲੇ ਨੇ ਜੋ ਖਰਾਬ ਨੇ, ਜਿਹੜੇ ਨਵੇਂ ਨੇ, ਉਹ ਜੋਬ ਕਾਰਡ 'ਤੇ ਭਰ ਕੇ ਸਾਰੀ ਡਿਟੇਲ ਉਹਦੀ ਵੀ ਤੁਸੀਂ ਦੱਸ ਦਿੰਦੇ ਹੋ, ਜਿਹੜਾ ਉਰੇ ਨਹੀਂ ਆਉਂਦਾ, ਮਤਲਬ ਕਸਟਮਰ ਟਰੈਕਟਰ ਇਕੱਲਾ ਛੱਡ ਜਾਂਦਾ ਜੀ।
ਹਾਂਜੀ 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 ਹਾਂਜੀ, ਉਹ ਬਕਾਇਦਾ ਸਾਰਾ ਆਹ ਦੇਖੋ, ਉਹ ਦਿਖਾ ਦੇ ਲੀਵਰ ਪਏ ਹੋਏ ਜਿਹੜੇ।
ਮੈਂ ਸਰ ਜਿੰਨਾ ਪੁਰਾਣਾ ਸਮਾਨ ਕੱਢਣਾ, ਟਰੈਕਟਰ ਦੇ ਕੋਲ ਹੀ ਰੱਖਣਾ, ਉਹਨੂੰ ਸਾਈਡ ਤੇ ਨਹੀਂ ਸੁੱਟਣਾ ਉਹਨੂੰ।
ਜੀ ਜੀ ਜੀ।
ਕੋਈ ਗਰਾਰੀ, ਬੈਰਿੰਗ ਜੋ ਵੀ ਕੱਢਿਆ ਉਹਦਾ, ਉਹ ਬਿਲਕੁਲ ਟਰੈਕਟਰ ਦੇ ਕੋਲ ਰੱਖਣਾ ਵਾ।
ਜੀ। ਜੀ।
ਔਰ ਜਿਹੜਾ ਨਵਾਂ ਸਮਾਨ ਪਾਉਣਾ, ਉਹਦੀ ਫੋਟੋ ਵੀ ਖਿੱਚ ਲੈਣੀ ਨਾਲ ਵੀ ਆ।
ਅੱਛਾ, ਵੀ ਇਹ ਪੈ ਰਿਹਾ।
ਹਾਂਜੀ, ਆਹ ਸਮਾਨ ਪੈ ਰਿਹਾ।
ਜੀ ਜੀ, ਮੈਂ ਹੁਣ ਮਤਲਬ ਇੰਜਣ ਦਾ ਸਮਾਨ ਵਿੱਚ ਹੁੰਦਾ ਨਾ, ਉਹ ਦਿਸਦਾ ਨਹੀਂ ਬਾਹਰ, ਉਹ ਚੀਜ਼ਾਂ ਦੀ ਫੋਟੋ ਖਿੱਚਦੇ ਹੋ ਤੁਸੀਂ ਵੀ।
ਕੋਸ਼ਿਸ਼ ਜੀ ਜੀ ਜੀ, ਉਹਦੀ ਬਕਾਇਦਾ ਫੋਟੋ ਖਿੱਚ ਕੇ ਕਸਟਮਰ ਨੂੰ ਉਸ ਵੇਲੇ ਪਾ ਦੇਣੀ, ਆਹ ਟਰੈਕਟਰ 'ਤੇ ਸਮਾਨ ਫਿੱਟ ਹੋ ਰਿਹਾ ਵਾ।
ਜੀ।
ਕਲੱਚ ਦਾ ਹੋ ਗਿਆ, ਗੇਅਰ ਬਾਕਸ ਦਾ ਹੋ ਗਿਆ, ਤੇ ਪੁਰਾਣਾ ਸਮਾਨ ਟਰੈਕਟਰ ਦੇ ਕੋਲ, ਤੇ ਜਿਹੜਾ ਨਵਾਂ ਸਮਾਨ ਲੈਣਾ ਉਹ ਜੋਬ ਕਾਰਡ ਦੇ ਤੇ ਉਸੇ ਵੇਲੇ ਇਸ਼ੂ ਕਰਾਉਣਾ ਵਾ।
ਜੀ। ਮਤਲਬ ਜੀ। ਠੀਕ ਹੈ ਜੀ।
ਹਾਂਜੀ, ਤੇ ਉਹਦਾ ਪੱਕਾ ਬਿੱਲ ਅੱਜ ਕਸਟਮਰ ਨੂੰ ਕੱਟ ਕੇ ਦੇਣਾ ਹੁੰਦਾ।
ਮਤਲਬ ਜੋਬ ਕਾਰਡ 'ਤੇ ਕਸਟਮਰ ਚਾਹੇ ਬਾਅਦ ਚ ਆਉਂਦਾ ਉਹਦਾ ਚੈੱਕ ਕਰ ਸਕਦਾ ਵੀ ਕੀ ਕੀ ਇਹ 'ਚ ਪਿਆ ਪਿਆ ਤੇ ਕਿਹੜਾ ਕਿਹੜਾ ਸਮਾਨ ਇਹ 'ਚੋਂ ਨਿਕਲਿਆ ਪਿਆ ਜੋ ਖਰਾਬ ਸੀ।
ਕਿਹੜਾ ਕਿਹੜਾ ਸਮਾਨ ਨਿਕਲਿਆ ਵਾ। ਹਾਂਜੀ, ਉਹਨੂੰ ਸਮਾਨ ਦੇ ਨਾਲ ਪੁਰਾਣੇ ਸਮਾਨ ਨਾਲ ਮੈਂਸ਼ਨ ਕਰ ਸਕਦਾ ਜੀ ਵੀ ਆਹ ਸਮਾਨ ਅੰਦਰੋਂ ਇਸ਼ੂ ਹੋਇਆ ਵਾ ਤੇ ਪੁਰਾਣਾ ਸਮਾਨ ਮੇਰਾ ਕੋਲ ਪਿਆ ਜੀ।
ਜੀ। ਜੀ। ਠੀਕ ਹੈ ਸਰ, ਤੇ thank you sir.
ਹਾਂਜੀ,
ਆਪਣਾ ਨਾਮ ਕਿਹੜਾ ਸਾਨੂੰ ਦੁਬਾਰੇ ਜ਼ਰੂਰ ਦੱਸੋ ਆਪਣਾ ਏਰੀਆ ਜੀ।
ਮੇਰਾ ਨਾਮ ਪ੍ਰਮੋਦ ਕੁਮਾਰ ਆ ਜੀ, ਮੈਂ ਸਪੇਅਰ ਪਾਰਟ ਦਾ ਇੱਥੇ ਦੇਖਦਾ ਜੀ।
ਸਪੇਅਰ ਪਾਰਟ ਦਾ ਸਾਰਾ ਤੁਸੀਂ ਦੇਖਦੇ ਹੋ।
ਹਾਂਜੀ ਹਾਂਜੀ, ਠੀਕ ਹੈ ਜੀ।
ਠੀਕ ਹੈ, thank you ਜਾਣਕਾਰੀ ਦੇਣ ਲਈ। ਆਜੋ ਸਰ, ਆਪਾਂ ਹੋਰ ਲੈਂਦੇ ਹਾਂ।
ਅੱਜ ਸਰ ਕਸਟਮਰ ਰੂਮ ਦੇਖ ਲਓ ਜੀ।
ਜੀ ਸਰ।
ਇਹ ਸਰ ਆਪਣਾ ਕਸਟਮਰ ਰੂਮ ਹੈ ਜੀ।
ਜੀ।
ਇੱਥੇ ਆਰਾਮ ਦੇ ਨਾਲ ਕਸਟਮਰ ਬਹਿ ਸਕਦਾ ਆਪਣਾ, ਜਿਹਦਾ ਕੰਮ ਮੰਨ ਲਓ 2-3 ਘੰਟੇ 'ਚ ਕੰਮ ਹੋਣਾ ਵਾ, ਉਹ ਇੱਥੇ ਬਹਿ ਸਕਦਾ ਜੀ।
ਜੀ। ਜਿਹਦਾ ਕੋਈ ਲੰਬਾ ਕੰਮ ਆ, ਉਹ ਮਤਲਬ ਜਿਵੇਂ ਟਰੈਕਟਰ ਛੱਡ ਕੇ ਜਾਂਦਾ, ਜਿਹਨੇ ਪੂਰੀ ਕੰਮ ਕਰਾਉਣਾ ਤਾਂ ਸਪੈਸ਼ਲ ਉਰੇ ਬਹਿ ਕੇ ਆਪਦਾ ਆਰਾਮ ਨਾਲ ਸਾਹਮਣੇ ਕੰਮ ਹੋ ਰਿਹਾ ਤੇ ਉਰੇ ਬਹਿ ਕੇ ਅਗਲਾ ਦੇਖ ਸਕਦਾ ਜੀ।
ਹਾਂਜੀ ਜੀ, ਬੈਠ ਕੇ ਇੱਥੇ ਜੀ, ਇੱਥੇ ਬੈਠ ਕੇ ਆਪਦਾ ਤਸੱਲੀ ਦੇ ਨਾਲ ਨਾਲੇ ਕੰਮ ਦੇਖ ਸਕਦਾ ਉਹ, ਨਾਲੇ ਆਰਾਮਦਾਰੀ ਇੱਥੇ ਬੈਠਣ ਵਾਸਤੇ ਸੋਫਾ ਲੱਗਾ, ਬੈਠ ਸਕਦਾ ਜੀ।
ਜਿੱਦਾਂ ਅੰਕਲ ਜੀ ਉਹਨਾਂ ਦਾ ਟਰੈਕਟਰ ਉਰੇ ਹੁਣ ਆਇਆ ਹੋਇਆ ਜੀ, ਤਾਂ ਐਂ ਆਰਾਮ ਨਾਲ ਉਰੇ
ਹਾਂਜੀ, ਆਰਾਮ ਨਾਲ ਰਿਲੈਕਸ ਹੋ ਕੇ ਬਹਿਣ ਜਿੱਦਾਂ ਮਰਜ਼ੀ ਜੀ ਇੱਥੇ।
ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਜੀ? ਐਨ ਪੂਰੀ ਓਕੇ ਦੀ ਰਿਪੋਰਟ ਆ ਜੀ, ਕਿਉਂਕਿ ਕਸਟਮਰ ਤੋਂ ਗੱਲ ਜਿਹੜੀ ਪਤਾ ਲੱਗਦੀ ਆ, ਉਹ ਆਲਾ ਕਹਿੰਦਾ ਵੀ ਹਾਂ ਜੈਨੂਅਨ ਗੱਲ ਆ ਜੀ,
ਇੱਕ ਨੰਬਰ ਕੰਮ ਇਹਨਾਂ ਦਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਪੂਰਾ ਐਨ ਕਲੀਅਰ ਹੀ। ਉਰੇ ਬਹਿ ਕੇ ਚਾਹੇ ਤੁਸੀਂ ਹੋਵੋ ਚਾਹੇ ਨਾ ਹੋਵੋ, ਕੰਮ ਐਨ ਓਕੇ ਹੋਣਾ ਜੀ। ਠੀਕ ਹੈ ਜੀ। ਤੇ ਆਪਾਂ ਜੀ ਸਾਰੀ ਤੁਹਾਨੂੰ ਵਰਕਸ਼ਾਪ ਦੀ ਡਿਟੇਲ ਦੇਤੀ, ਕਿੱਦਾਂ ਕਿੱਦਾਂ ਕੰਮ ਹੁੰਦਾ ਸਾਰਾ ਫੋਰਮੈਨ ਜੀ ਨੂੰ ਪੁੱਛ ਲਿਆ। ਤੇ ਹੁਣ ਫੋਰਮੈਨ ਜੀ ਨੂੰ ਪੁੱਛਦੇ ਆ ਉਹ ਉਰੇ ਕਦੋਂ ਦਾ ਕੰਮ ਕਰਦੇ ਨੇ। ਠੀਕ ਹੈ ਜੀ। ਤੇ ਕੋਈ ਦਿੱਕਤ ਪਰੇਸ਼ਾਨੀ ਕੋਈ ਇੱਦਾਂ ਕੋਈ ਚੱਕਰ, ਉਹ ਵੀ ਉਹਨਾਂ ਨੂੰ ਪੁੱਛਦੇ ਆ, ਕਿਉਂਕਿ ਉਹਨਾਂ ਨੇ ਕੰਮ ਕਰਨਾ, ਉਹਨਾਂ ਨੂੰ ਜ਼ਿਆਦਾ ਡਿਟੇਲ ਪਤਾ ਹੁੰਦਾ। ਤੇ ਆਪਾਂ ਉਹਨਾਂ ਨੂੰ ਪੁੱਛਦੇ ਹਾਂ ਸਾਰੀ ਇੱਕ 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 ਜੋ ਵੀ ਮਤਲਬ ਗੱਲ ਆਪਾਂ ਕਸਟਮਰਾਂ ਨੂੰ ਦੱਸਣੀ ਆ ਵੀ ਭਾਈ ਕਸਟਮਰਾਂ ਲਈ ਵੀ ਸੈਟੀਸਫਾਈ ਆ ਤੇ ਜਿਹੜੇ ਮਕੈਨਿਕ ਉਰੇ ਕੰਮ ਕਰ ਰਹੇ ਨੇ ਉਹਨਾਂ ਲਈ ਵੀ ਸਾਰਾ ਉਰੇ ਜੋ ਸਿਸਟਮ ਆ ਸੈਟੀਸਫਾਈ ਆ। ਇੱਕ ਵਾਰ ਤੁਹਾਡਾ ਨਾਮ ਜੀ?
ਇਹ ਮੇਰਾ ਨਾਮ ਤਰਲੋਕ ਸਿੰਘ ਸੰਧਾ ਜੀ।
ਠੀਕ ਆ। ਤੇ ਸਰ ਜਿਵੇਂ ਤੁਸੀਂ ਉਰੇ ਹੁਣ ਸਕਾਟਸ ਕੰਪਨੀ ਉਰੇ ਕਪੂਰਥਲਾ ਚੋਂ, ਆਸ਼ਾ ਏਜੰਸੀ ਕਪੂਰਥਲਾ, ਸਰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਉਰੇ?
ਜੀ ਹਾਂਜੀ, ਮੈਂ ਸਰ 17 ਸਾਲ ਤੋਂ ਜੀ ਇੱਥੇ, 17 ਤੋਂ।
17 ਜੀ। ਤੇ ਏਜੰਸੀ ਕਦੋਂ ਆਈ ਆ ਉਰੇ ਜੀ ਇਹ?
ਏਜੰਸੀ ਵੀ 17 ਜੀ ਆਈ ਸੀਗੀ ਜੀ।
17 ਚ ਜੀ।
ਹਾਂਜੀ,
ਤੇ ਵੈਸੇ ਆਪਾਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਜੀ ਸਰ?
ਮੈਂ ਸਰ ਵੈਸੇ ਉੱਦਾਂ ਇਸ ਲਾਈਨ ਦੇ ਵਿੱਚ 1990 ਦਾ ਜੀ, 90 ਦਾ ਜੀ।
1990 ਜੀ। ਤੇ 10 34 ਸਾਲ ਹੋ ਗਏ।
ਅਤੇ ਹਾਂਜੀ, ਫਾਰਮ ਟਰੱਕ ਦੇ ਵਿੱਚ ਮੈਨੂੰ ਹੋ ਗਿਆ ਜੀ ਲਗਭਗ 97 ਦੇ ਹੋ ਜੀ ਮੈਂ, 97 'ਚ ਫਾਰਮ ਟਰੱਕ ਦੇ ਵਿੱਚ, ਫਾਰਮ ਟਰੱਕ ਦੇ।
ਓਕੇ, ਫਾਰਮ ਟਰੈਕ 'ਚ ਆ ਗਏ ਸੀ। ਇਹ ਏਜੰਸੀ ਉਰੇ 17 ਖੁੱਲੀ, ਫਿਰ ਉਰੇ ਆ ਗਏ ਜੀ।
ਹਾਂਜੀ ਹਾਂਜੀ, ਪਹਿਲਾਂ ਵੀ ਮਤਲਬ ਕਪੂਰਥਲਾ ਸਿਟੀ ਦੇ ਵਿੱਚ ਸੀ ਏਜੰਸੀ, ਉੱਥੇ ਸੀ ਮੈਂ ਜੀ, 97 ਤੋਂ ਉੱਥੇ ਸੀ ਜੀ।
ਇਹ ਤੋਂ ਪਹਿਲਾਂ ਹੋਰ ਏਜੰਸੀ ਦੀ ਜੀ। ਜੀ ਜੀ, ਠੀਕ ਹੈ ਜੀ।
ਹਾਂਜੀ।
Thank you ਤੁਹਾਡਾ ਬਹੁਤ। ਠੀਕ ਹੈ ਜੀ, ਤੁਸੀਂ ਇੰਨੀ ਡਿਟੇਲ ਦਿੱਤੀ, ਕੱਲੀ ਕੱਲੀ ਗੱਲ ਸਮਝਾਈ ਆ ਜੀ, thank you. ਲਓ ਜੀ, ਆਪਾਂ ਤੁਹਾਨੂੰ ਇੱਕ ਇੱਕ ਜਾਣਕਾਰੀ ਦੇਤੀ। ਇਹ ਏਜੰਸੀ ਆਪਣੀ ਆਸ਼ਾ ਏਜੰਸੀ ਕਪੂਰਥਲਾ, ਬਹੁਤ ਤਕੜਾ ਇਹਨਾਂ ਦਾ ਪ੍ਰੋਜੈਕਟ ਲਾਇਆ ਪਿਆ। ਕਸਟਮਰਾਂ ਦੀ ਫੁੱਲ 101% ਸੈਟੀਸਫਾਈ ਕਰਕੇ ਤੋਰਦੇ ਨੇ। ਕੰਮ ਪੂਰਾ ਇੱਕ ਨੰਬਰ ਆ ਜੀ। ਠੀਕ ਆ, ਪਾਰਟਸ ਵਗੈਰਾ ਸਾਰਾ ਕੁਝ ਓਰੀਜਨਲ, ਜੋ ਵੀ ਕੰਮ ਹੋਣਾ ਇਹਨਾਂ ਦਾ, ਕਿਉਂਕਿ ਕੰਪਨੀ ਦੀ ਇੱਕ ਵੀ ਗਲਤੀ ਮਤਲਬ ਕਿਸੇ ਦੀ ਵੀ ਜਾਂ ਮਤਲਬ ਕੋਈ ਵੀ ਮਤਲਬ ਵਰਕਰ ਆ ਤਾਂ ਉਹ ਬਹੁਤ ਭਾਰੀ ਪੈਂਦੀ ਹੈ। ਇਸ ਕਰਕੇ ਇਹ ਇੱਕ ਨੰਬਰ ਸਾਰੇ ਕੰਮ ਕਰਦੇ ਨੇ ਜੀ। ਤੇ ਇਹ ਉਰੇ ਜੋ ਵੀ ਟਰੈਕਟਰ ਆਉਂਦੇ ਨੇ ਉਰੇ ਖੜਾ ਕੇ ਸ਼ੋਰੂਮ ਦੇ ਬਾਹਰੇ ਡਿਲੀਵਰੀ ਉਰੇ ਦਿੰਦੇ ਨੇ। ਜਿਵੇਂ ਟਰੈਕਟਰ ਖੜੇ ਨੇ, ਠੀਕ ਹੈ ਜੀ, ਡਿਲੀਵਰੀ ਹੋਈ ਵੀ ਜਾਂਦੀ ਹੈ। ਮੈਂ ਉਹ ਟਰੈਕਟਰ ਚੱਲਿਆ ਗਿਆ, ਸਾਰੇ ਉਹ ਉਰੇ ਖੜਾ ਕੇ ਕਰਦੇ ਨੇ। ਤੇ ਜਿਹੜੇ ਭਰਾ ਆਲੇ ਦੁਆਲੇ ਨੇੜੇ ਦੇ ਨੇ ਜੀ, ਉਹ ਜ਼ਰੂਰ ਇੱਕ ਵਾਰ ਉਰੇ ਵਿਜ਼ਿਟ ਕਰਿਓ, ਆਸ਼ਾ ਏਜੰਸੀ ਕਪੂਰਥਲਾ ਜੀ। ਤੇ ਆਪਾਂ ਸਾਨੂੰ ਸਾਰਾ ਸਿਸਟਮ ਸਮਝਾਤਾ ਜੀ। ਤੇ ਜੇ ਕਿਸੇ ਭਰਾ ਨੇ ਨਵਾਂ ਟਰੈਕਟਰ ਲੈਣਾ, ਕੋਈ ਵੀ ਮਾਡਲ ਫਾਰਮ ਟਰੈਕ ਦਾ, ਆਲ ਮਾਡਲ, ਕਿਸੇ ਨੇ ਕੋਈ ਕੰਮ ਕਰਾਉਣਾ, ਠੀਕ ਹੈ ਜੀ, ਫਾਰਮ ਟਰੈਕ ਉਰੇ ਜਾਂ ਚਾਹੇ ਉਹ ਸਰਵਿਸ ਆ, ਚਾਹੇ ਤੁਹਾਡਾ ਕੋਈ ਵੀ ਕੰਮ ਆ, ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਤਾਂ ਆਪਣੇ ਭਰਾ ਉਹਨਾਂ ਦੇ ਨੰਬਰ ਨੇ ਜੀ, ਇਹਨਾਂ ਤੋਂ ਤੁਸੀਂ ਸੰਪਰਕ ਕਰ ਸਕਦੇ ਹੋ। 9814634111 ਜੀ। ਦੂਸਰਾ ਨੰਬਰ ਹੈਗਾ 98784 91540 ਤੇ ਸਕਰੀਨ ਦੇ ਉੱਪਰ ਨੰਬਰ ਆਉਂਦੇ ਹੋਣਗੇ। ਆਸ਼ਾ ਏਜੰਸੀ ਕਪੂਰਥਲਾ ਜੀ, ਠੀਕ ਹੈ ਜੀ। ਕੋਈ ਵੀ ਤੁਹਾਨੂੰ ਮਤਲਬ farmtractractor ਦਾ ਕੁਛ ਵੀ ਚਾਹੀਦਾ ਹੋਵੇ, ਪਾਰਟਸ ਕੋਈ ਲੈਣਾ, ਕੋਈ ਵੀ ਕੰਮ A to Z, ਤਾਂ ਉਰੇ ਆ ਕੇ ਇੱਕ ਵਾਰ ਜ਼ਰੂਰ ਕਨੈਕਟ ਕਰਿਓ, ਆਸ਼ਾ ਏਜੰਸੀ ਕਪੂਰਥਲਾ ਜੀ। Thank you so much Puri video ਦੇਖਣ ਲਈ ਤੇ ਪੂਰੀ ਤੁਹਾਨੂੰ ਆਪਾਂ ਜਾਣਕਾਰੀ ਦਿੱਤੀ ਹੈ। ਜੇ ਕੋਈ ਰਹਿ ਗਈ ਹੋਵੇ ਤਾਂ ਮਿਸਟੇਕ ਦਾ ਗਲਤੀ ਮਾਫ ਕਰਿਓ। Thank you so much ਤੁਹਾਡੇ ਸਾਰਿਆਂ ਦਾ ਜੀ।